ये है।
ਆਓ ਬਾਸੂ।
अच्छा जी, अच्छा जी, आओ बासु, नमस्ते बासु।
ਇਹ ਰਾਹ ਜਾਂਦੇ ਜੀ ਸਾਨੂੰ ਲੋਕਲ ਫਿਜੀ ਮਿਲ ਗਏ।
अरे भगवान जी,
ਆ,
ਹਾਂਜੀ, ਕੈਸੇ ਹੋ ਜੀ?
अच्छा जी, आहो आहो, हाँ हाँ, थोड़ा है यहाँ
ਠੀਕ ਹੋ? ਆਹੋ, ਪੰਜਾਬੀ ਜਾਣਦੇ ਹੋ?
थोड़ा
से देखा है, बहुत पहले रहा, बहुत बारी पंजाबी रहा, यहाँ से बटुआ रहा,
हाँ।
बुतुआ।
कब?
बटुआ बटुआ रहा।
कितने साल पहले की बात है?
ये ये अभी हम सोचो दो तीन साल हुए जाओ क्लास।
हाँ,
हम्म
सबसे लास्ट पंजाबी एक लश्कर सिंह
आपकी आपकी उ- ए,
लश्कर सिंह।
बॉक्सिंग वाला फाला।
आपकी उम्र कितना है?
हमारा उम्र है सेवेंटी थ्री।
Seventy three.
जी हाँ।
तो फिर आपने पुराने टाइम में जब आप थे, मीन तीस, जब आप जवानी में थे, जवान थे, तो <laughs> अभी भी बूढ़े नहीं हो, अभी भी जवान हो।
हाँ जी,
तो मैं मैं पूछना चाहता हूँ आपसे, तो आपने कितने पंजाबी देखा इधर?
अच्छा अच्छा, इधर बहुत बारी लगभग ऐसे रहा हंड्रेड पंजाबी पहले रखे बात रहा ना।
ਆਹੋ।
हम लोग गाना काटे वाला, हम लोग सब कोरो बैठो में गाना पी लो, सब चीज हम लोग सब।
सौ साल पहले पंजाबी था पूरा पूरा, ये गांव था पूरा।
जी हाँ हाँ, पूरा पूरा।
हाँ जी भाई जी।
जी हाँ जी हाँ, ये जो
ਇਹ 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 ਹੈਗੇ ਜੀ ਆਪਣਾ ਬਾਸੂ, ਬਾਸੂ ਕਰਕੇ ਆਪਾਂ ਜਾਣਦੇ। ਇਹ ਆਪਣੇ ਟਾਈਮ ਦਾ ਫੀਜੀ ਦਾ ਸੌਕਰ ਪਲੇਅਰ ਸੀਗਾ ਨੰਬਰ ਇੱਕ ਦਾ।
हाँ अच्छा जी,
ਉਸ ਤੋਂ ਬਾਅਦ ਇਹ ਸਾਡੀ ਕੰਪਨੀ ਦੇ ਵਿੱਚ ਵੀ ਬਹੁਤ ਟਾਈਮ ਜੌਬ ਕੀਤੀ ਹੈ, ਉੱਥੋਂ ਰਿਟਾਇਰ ਹੋਇਆ
अच्छा जी।
बारे के काम का
ਆ ਕੱਦ ਕੱਦ ਕਾਠ ਵੀ ਬਾਕਸਿੰਗ ਵਾਲਾ ਹੈਗਾ।
ਬਾਰ ਇੰਡਸਟਰੀ ਤੋਂ। ਹਾਂ, ਸੌਕਰ ਦਾ ਸੀਗਾ, ਫੁੱਟਬਾਲ ਵਾਲੇ,
ਪੰਜਾਬੀ ਸਮਝਦੇ ਹੋ ਆਪ? ਪੰਜਾਬੀ ਥੋੜਾ ਥੋੜਾ।
थोड़ा थोड़ा समझो समझो समझो। हाँ
ਇਹ ਤੁਸੀਂ ਯਾਰ
ਬਟ ਹਿੰਦੀ ਪ੍ਰੋਪਰ ਬੋਲਦਾ ਹੈ
हाँ, हिंदी वाला।
ਐਂ ਦੇਖੋ ਵੀ ਸਾਰੇ ਬੰਦਿਆਂ ਨੂੰ ਜੇ ਬਾਈ ਇੱਥੇ ਆਪਣੇ ਬੰਦੇ ਪੰਜਾਬੀ ਆਪਣੇ ਇੱਥੇ ਰਹਿੰਦੇ ਰਹੇ ਆ, ਤਾਂ ਹੀ ਇਹਨਾਂ ਨੂੰ ਸਮਝ ਆਉਂਦੀ ਹੈ।
ਪੂਰੀ ਜੀ। ਇਹ ਇਹ ਪਿੰਡ ਸਾਰਾ ਆਪਣਾ ਕੋਰੋ ਇਹ ਪੰਜਾਬੀ ਸੀਗਾ
हाँ हाँ, पंजाबी सब।
ਅੱਛਾ, ਜਿੱਥੇ ਹੁਣ ਆਪਾਂ ਖੜੇ ਆ ਇਹ ਸਾਰਾ ਪੰਜਾਬੀ ਸੀ।
ਜਿੱਥੇ ਆਪਾਂ ਖੜੇ, ਬੁਤੂਆ ਏਰੀਆ ਇਹ।
ਠੀਕ ਹੈ, ਆ ਜਾਓ ਇੱਧਰ ਨੂੰ, ਮਾੜਾ ਜਿਹਾ ਘਰ ਦਿਖਾ ਦਾਂ ਮੈਂ, ਹਨਾ, ਥੋੜਾ ਜਿਹਾ।
ਹਾਂਜੀ ਹਾਂਜੀ, ਹਾਂ
ਤੇ ਮੈਂ ਤੁਹਾਨੂੰ ਆਹ ਦਿਖਾ ਦਾਂ ਜੀ,
हाँ, ए पंजाबी आ
ये पंजाबी वाला गाड़ी है।
ਇਹ ਪੰਜਾਬੀ ਦਾ ਘਰ ਹੈ ਤੇ ਹੁਣ ਵੀ ਇੱਕ ਪਹਿਲਾਂ
ਹਾਂ, ਹਾਂਜੀ, ਹਾਂ ਹਾਂ। ਇਹ ਕੀ ਨਾਮ ਸੀ? क्या नाम क्या है इसका?
ਅ, ਬਾਈ ਅ, ਇਹਨਾਂ ਨੂੰ ਬੁਲਾਇਓ, ਉਹਨਾਂ ਨੂੰ ਬੁਲਾਓ, ਅ, ਉਹਨਾਂ ਨੂੰ ਪੁੱਛਦੇ ਆਪਾਂ, ਇਹਨਾਂ ਨੂੰ ਵੱਧ ਪਤਾ ਹੈਗਾ।
आओ,
ये जो जे जो जे घर था, ये किसी पंजाबी का था,
आहो
ए बासु नहीं बुलाओ,
अ, कितने कब छोड़ा उन्होंने ये घर?
यार, हम लोग के सब तुम जानो अभी तोरा अभी हम लोग भी फिर भूल गए पंजाबी वाला बात,
हाँ
बासु जानता है।
खाली तोरा तोरा भी जानते बस्सू के जनता आ रहा है,
ना ना ना, ब्लैक है खलास, सब जाओ, खलास सब।
हाँ,
हाँ,
बारह फ्रेंड लोग सब पंजाबी सब जाओ।
लेकिन हम लोग बहुत खुशी रहा। हम पहले हम देखो पकड़ी
जब अ, तो
टोपी पगड़ी पगड़ी बांधो।
फेस तन पकड़ी बम।
हम्म अच्छा, पूरा पगड़ी वाला था,
पगड़ी
हाँ हाँ
हाँ,
ये पगड़ी वाले का घर था।
सब ये जितने
सब
हाँ जी,
यहाँ पे है सब पगड़ी वाले थे,
सब सब सब
हाँ
हाँ
पूरा।
इसीलिए ये सब पंजाबी, हिंदी तो अभी भी पूरी जानते हैं,
जी हाँ हाँ
हाँ ਹਾਂ,
बट पंजाबी भी जानते थे।
ਠੀਕ ਹੈ। ਤੇ ਬਾਈ ਅ, ਇਹਨਾਂ ਨੂੰ ਮਾੜਾ ਜਿਹਾ ਰੋਕ ਕੇ ਰੱਖਿਓ, ਮੈਂ ਅੱਗਿਓਂ ਦਿਖਾਇਆ ਮੈਂ ਫਿਰ ਫੋਟੋ ਕਰਦੇ ਹਾਂ।
ते हाँ हाँ हाँ, शूट।
ਤੁਸੀਂ ਮੇਰੇ ਨਾਲ ਆ ਜਾਓ ਮਾੜਾ ਜਿਹਾ, ਹਨਾ, ਇਹਨਾਂ ਨੂੰ ਰੋਕ ਕੇ ਰੱਖਿਓ।
अच्छा, वेट करना चाहिए, आते हैं अभी।
ਤੇ ਮੈਂ ਤੁਹਾਨੂੰ ਦਿਖਾਦਾ ਜੀ ਵੀ ਅ, ਜਿਹੜੇ ਆਹਾ ਨਾ ਸਾਰੇ ਘਰ ਹੈ, ਐਂ ਘਰ ਸੀਗੇ ਅ, ਖੇਤਾਂ ਦੇ ਵਿੱਚ ਪੰਜਾਬੀਆਂ ਦੇ।
हाँ,
ਆਹ ਦੇਖੋ, ਅੰਬ ਦਾ ਆਹ ਬੂਟਾ ਇੱਥੇ ਵੀ ਲੱਗਿਆ ਹੋਇਆ, ਤੇ ਉਹ ਸਾਰੇ ਜੀ ਅ, ਮਤਲਬ ਦੂਰ ਤੱਕ ਗੰਨਾ। ਤੇ ਇਹ ਨਾ ਜਿੰਨੇ ਅ, ਮਤਲਬ ਜਿੰਨੇ ਵੀ ਇਹ ਤੁਹਾਨੂੰ ਅ, ਇੱਥੇ ਫਿਜੀ ਦੇ ਵਿੱਚ ਇਹ ਚੀਜ਼ਾਂ ਮਿਲਣਗੀਆਂ ਖੇਤਾਂ ਦੇ ਵਿੱਚ, ਮਤਲਬ ਸਾਰੇ ਬੰਦੇ ਨਾ ਇਹ ਆਪਣੇ ਘਰ-ਬਾਰ ਛੱਡ ਕੇ, ਜ਼ਮੀਨਾਂ ਛੱਡ ਕੇ ਇੱਥੋਂ, ਜ਼ਮੀਨਾਂ ਅੱਜ ਵੀ ਉਹਨਾਂ ਦੇ ਨਾਂ ਬੋਲਦੀਆਂ।
ਤੇ ਮੈਂ ਤੁਹਾਨੂੰ ਇੱਕ ਗੱਲ ਇੱਥੇ ਹੋਰ ਅਪਡੇਟ ਕਰਦਾ ਵੀ ਉਹਨਾਂ ਨੂੰ ਜਾਣ ਦੀ ਲੋੜ ਕਿਉਂ ਪਈ। ਬਾਈ ਜੀ ਮਨਪ੍ਰੀਤ, ਮਨਪ੍ਰੀਤ ਆ ਜਾਓ।
ਆਜੋ ਆਜੋ ਭਾਜੀ, ਆਜੋ ਬਾਹਰ ਨੂੰ ਆ, ਤੁਹਾਨੂੰ ਮਿਲਾਈਏ।
ਤੇ ਉਹਨਾਂ ਨੂੰ ਜਾਣ ਦੀ ਲੋੜ ਕਿਉਂ ਪਈ? ਕਿਉਂਕਿ ਨਾ ਇੱਥੇ ਕਈ ਵਾਰੀ ਤਖਤਾ ਪਲਟ ਹੋ ਜਾਂਦਾ ਸਰਕਾਰ ਦਾ, ਜਿਵੇਂ ਆਪਣੇ ਨੇਪਾਲ 'ਚ ਹੋਇਆਗਾ, ਆਪਣੇ ਬਰਮਾ 'ਚ ਹੋਇਆਗਾ, ਸ਼੍ਰੀਲੰਕਾ 'ਚ ਹੋਇਆ, ਬੰਗਲਾਦੇਸ਼ ਹੋਇਆ, ਸਰਕਾਰ ਡਿੱਗ ਪਈ ਤੇ ਆਰਮੀ ਦਾ ਰਾਜ ਹੋ ਗਿਆ।
ਬਾਈ ਜੀ ਆਓ
ਰਾਤੇ ਰਾਤ ਜਦੋਂ ਫਿਰ ਆਰਮੀ ਦਾ ਰਾਜ ਹੋ ਗਿਆ ਤੇ ਉਹ ਫਿਰ ਜਦੋਂ ਤਖਤਾ ਪਲਟ ਹੋ ਗਿਆ, ਫਿਰ ਜਿਹੜੇ ਗੈਰ ਮੁਲਕੀ ਸੀਗੇ, ਮਤਲਬ ਹੋਰ ਦੇਸ਼ਾਂ ਤੋਂ ਆਏ ਹੋਏ ਪੰਜਾਬੀ ਸੀ, ਤੇ ਉਹਨਾਂ ਨੂੰ ਆਪਦੀਆਂ ਜ਼ਮੀਨਾਂ ਜਾਇਦਾਦਾਂ ਜਾਨਾਂ ਬਚਾ ਕੇ ਇੱਥੋਂ ਛੱਡ ਕੇ ਭੱਜਣਾ ਪੈ ਗਿਆ ਆਪਦੇ ਕੰਮ ਕਰ।
ਆਓ। Media inter interview blog blog ਬਣ ਰਹਾ ਹੈ।
ਬਾਈ ਜੀ ਆਵਾਜ਼ ਆਉਂਦੀ ਹੈ।
ਕਿੱਥੇ? ਸਤਿ ਸ਼੍ਰੀ ਅਕਾਲ,
ਹਾਂਜੀ ਹਾਂ,
ਤੇ ਉਹਨਾਂ ਨੂੰ ਫਿਰ ਇਹ ਸਾਰੀਆਂ ਚੀਜ਼ਾਂ ਜੀ ਛੱਡ ਕੇ ਭੱਜਣਾ ਪੈ ਗਿਆ, ਤੇ ਤਾਂ ਕਰਕੇ ਮਤਲਬ ਆਪਦੀਆਂ ਉਹਨਾਂ ਦੀਆਂ ਨਿਸ਼ਾਨੀਆਂ ਬਸ ਅੱਜ ਇੱਥੇ ਖੜੀਆਂ, ਕੱਲੀਆਂ ਨਿਸ਼ਾਨੀਆਂ ਹੀ ਰਹਿ ਗਈਆਂ। ਇਹ ਬਾਈ ਜੀ ਕੌਣ ਨੇ?
ਇਹ ਬਾਈ ਜੀ ਪੰਜਾਬੀ ਹੈ, ਗੁਰਦੁਆਰੇ ਦੀ ਕਮੇਟੀ ਵਿੱਚ ਵੀ ਹੈਗੇ ਆ।
ਅੱਛਾ, ਆ ਜਾਓ ਬਾਈ ਜੀ, ਆ ਜਾਓ, ਆ ਜਾਓ, ਲੈ ਗੱਲ ਕਰੀਏ, ਮੈਂ ਤੁਹਾਨੂੰ ਕਰਾਵਾਂ ਜੀ ਗੱਲ ਅੱਗੇ।
ਹਾਂਜੀ, ਆਓ ਭਾਜੀ ਆਓ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ, ਚੰਗਾ, ਅੱਛਾ ਸੀ।
ਠੀਕ ਠਾਕ ਹੋ?
ਆਓ
ਅੱਛਾ, ਤੇ ਕਿੰਨੇ ਇੱਥੇ ਦੇ ਜੰਮਪਲ ਹੋ ਤੁਸੀਂ?
ਆਓ।
ਠੀਕ ਹੈ। ਤੁਹਾਡੇ ਕੌਣ ਆਏ ਸੀਗੇ? फादर साहब?
पंजाब से कौन आया था?
पंजाब पंजाब से कौन आया था?
ओ मेरा बाबा जी आया ना।
ग्रैंडफादर,
दादाजी,
हाँ,
बाबा, हाँ,
बाबा जी, ठीक है।
बाबा हजारा सिंह।
हरदयाल
आओ
ते हमने जैसे सुना कि बहुत सारे इधर पंजाबी रहते थे इन इन खेतों
आओ, हाँ, ये इलाका
एरिया में।
में, इन
बुतवा
बटनी का बुतुए हाँ।
एरिया में, पूरा इलाका ये पंजाब का था।
आओ,
तो ये कितने पंजाबी थे इधर?
इधर लगभग पच्चीस बीस पच्चीस तीस रहा।
पच्चीस तीस,
आओ,
नहीं पच्चीस
पच्चीस तीस हजार,
हाँ, नहीं, पूरा इंडिया जो आया रहा
नहीं पच्चीस तीस, ये पूरा एरिया जितना है नाइन्टी परसेंट जितनी है यहाँ की पॉपुलेशन है सब पंजाबी थे, Ninety percent.
सब पंजाबी रहा।
Ninety percent population Punjabi थी।
आओ,
अभी कितना है?
अब इस
अभी तो बराबर सेवन परसेंट टेन परसेंट ऐसा।
हाँ
अच्छा, नाइन पहले नाइन्टी परसेंट था, अभी खाली नाइन परसेंट है।
आओ आओ,
हाँ,
मतलब इतने लोग चले गए।
इन्नर चले गए
मेन कारण क्या हुआ, क्यों चले गए?
क्योंकि किधर लिस्ट का प्रॉब्लम रहा तो चले गए।
हाँ
और कुछ होता पहले तो कुछ पार्टीशन होता होया, वो बस जन जन जो रहा बस सारे निकल गया यार।
ਹਾਂ, ਤੇ ਬਾਈ ਜਿਹੜਾ ਤੁਸੀਂ ਦੱਸ ਰਹੇ ਸੀ।
ਜਿਹੜਾ ਮੈਂ ਨੇਟਿਵ ਵਾਲੀ ਗੱਲ ਕਰ ਰਿਹਾ ਸੀਗਾ ਤੁਹਾਡੇ ਨਾਲ ਵੀ ਨੇਟਿਵ ਲੈਂਡ ਆਏ, ਜਿਹੜਾ ਲੀਜ਼ ਵਾਲਾ ਇਹਨਾਂ ਨੇ ਦੱਸਿਆ ਚੱਕਰ ਹੈ, ਤੇ ਉਹ ਉਹਦੇ ਕਰਕੇ ਨੇਟਿਵ ਲੈਂਡ ਹੋਣ ਕਰਕੇ ਵੀ ਚਲ ਗਏ।
ਹੂੰ ਹੂੰ ਹੂੰ
बाकी जो कू हुआ था सत्तासी में, उसमें भी बहुत ज़्यादा माइग्रेशन हुई है,
आओ, बहुत ज़्यादा चले गए
ਹੂੰ
काफ़ी लोग डर गए थे वो सिचुएशन से।
ਹੂੰ
और प्लस सबसे बड़ा है यहाँ पे बाढ़ आती है, तूफान आते हैं, एवरी ईयर चांस होते हैं जो समुद्रों में से ਪਹਾੜ ਜਿੱਦਾਂ ਉੱਠਦੇ ਹੈ,
ਹੂੰ ਹੂੰ
बाढ़ पानी।
ਹਾਂ, ਉਹਦੇ ਨਾਲ ਜਿਹੜੇ ਫਲੱਡ ਹੁੰਦੇ ਆ।
ਤੇ ਹੁਣ ਜਿਹੜੀ ਆਹ ਜਨਰੇਸ਼ਨ ਆ ਨਾ ਜੀ, ਮਤਲਬ ਪੰਜਾਬ ਦੀ, ਤੇ ਉਹ ਕੁਛ ਇਹੋ ਜੀ ਜਨਰੇਸ਼ਨ ਆ, ਮਤਲਬ ਇਹ ਪੰਜਾਬੀਆਂ ਦੀ।
हाँ,
ਆਪਕੀ ਕਿਤਨੀ कौन सी जनरेशन है अभी इधर?
ਲਾਈਕ ਤੁਹਾਡਾ ਬਾਬਾ ਆਇਆ
कुछ
तो आपके बाबा आए थे, आपके
ਸੀਗਾ, ਡੈਡੀ
बाबा रिया
पिता, कौन सी जनरेशन है आपकी?
ਥਰਡ,
आ, नहीं, बस सेकंड कुछ रहे ऐसे।
ਨਹੀਂ ਨਹੀਂ ਥਰਡ ਜਨਰੇਸ਼ਨ ਹੈ,
ਥਰਡ ਜਾਂ ਫੋਰਥ ਹੋਣੀ ਬਾਈ,
ठीक है,
ਥਰਡ, ਹਾਂ, ਥਰਡ ਤੋਂ ਬਾਅਦ ਹੁਣ ਫੋਰਥ ਆ ਗਏ, ਇਹਨਾਂ ਦੇ ਬੱਚੇ ਆ
ਥਰਡ ਹੋਣੀ ਜਾਂ ਫੋਰਥ ਹੋਣੀ।
हाँ
ਗਏ ਆ ਹੁਣ।
ਤੇ ਆਹ ਦੇਖੋ ਜੀ, ਇਹ ਮਤਲਬ ਬਾਈ ਜੀ ਹੁਣੀ। ਅੱਛਾ, ਪੰਜਾਬੀ ਤੁਸੀਂ ਸਮਝਦੇ ਹੋ ਅਜੇ ਵੀ?
ਹਾਂ, ਸਮਝਦਾ ਮੈਂ।
ਪੰਜਾਬੀ ਸਮਝਦੇ ਹੋ?
ਆਹੋ।
ਲਿਖਣੀ ਪੜ੍ਹਨੀ ਆਉਂਦੀ ਹੈ ਸਾਰੀ?
ਗੁਰਦੁਆਰੇ ਕਮੇਟੀ 'ਚ ਵੀ
ਨਾ, ਪਰ ਨਾ ਨਹੀਂ ਲਿਖ- ਪੜ੍ਹਦੇ ਨੇ ਹੁੰਦੇ ਆ ਲਿਖਣੇ।
ਲਿਖਣੀ ਨਹੀਂ ਆਉਂਦੀ।
ਖਾਲੀ ਬੋਲਣੀ ਆਉਂਦੀ ਹੈ?
ਆਹੋ।
ਠੀਕ ਹੈ। ਤੇ ਕਦੇ ਪੰਜਾਬ ਗਏ ਹੋ?
ਹਾਂ, ਨਾ, ਉਹ ਨਹੀਂ ਕਿਹਾ ਮੈਂ ਕਰ।
ਕਦੇ ਨਹੀਂ ਗਏ। ਤੇ ਤੁਹਾਨੂੰ ਪਿੰਡ ਪਤਾ ਉਹਦਾ ਪਿਛੋਕੜ ਕਿਹੜਾ?
ਆਹੋ, ਮੀਰਪੁਰ ਲਖਿਆ।
ਮੀਰਪੁਰ ਲੱਖਾ,
ਲਖੀਮੀਰਪੁਰ ਖੀਰੀ, ਉਹ ਯੂਪੀ ਚ।
ਆਹੋ। ਆਹੋ।
ਅੱਛਾ, ਉਹ ਏਰੀਆ ਸੀ ਤੁਹਾਡਾ।
ਹਾਂ।
ਠੀਕ ਹੈ। ਤੇ ਬਾਕੀ ਫਿਰ ਤੁਹਾਨੂੰ ਐ ਲੱਗੇ ਨਹੀਂ ਕਦੇ ਵੀ ਮੇਰੇ ਪੁਰਖਿਆਂ ਦਾ ਪਿੰਡ ਸੀ, ਵੀ ਪ- ਪੰਜਾਬ ਮੈਂ ਜਾਵਾਂ ਦੇਖਾਂ?
ਨਾ ਨਾ, ਕੋਈ ਹੈਗਾ ਨਹੀਂ, ਮੈਂ ਇੱਥੇ ਜਾਣਾ ਨਹੀਂ, ਫਿਰ ਜ਼ਮੀਨ ਉੱਤੇ ਕਹਿੰਦਾ ਵੇਚ ਦਿੱਤਾ ਨਾ।
ਅੱਛਾ, ਹੁਣ ਉੱਥੇ ਕੁਛ ਰਿਹਾ ਨਹੀਂ ਤੁਹਾਡਾ?
ਨਾ ਨਾ, ਜ਼ਮੀਨ ਰਹੇ ਉੱਥੇ।
ਹਾਂ
ਹਾਂ, ਬਟ ਮੇਰਾ ਚਾਚਾ ਨੂੰ ਕਹਿੰਦੇ ਉਹ ਜ਼ਮੀਨ ਸਭ ਵੇਚ ਦਿਆ, ਉਹ ਲੋਕ ਅਮਰੀਕੇ ਦੇ ਰਹਿੰਦਾ ਨਾ।
ਹਾਂ।
ਉਹ ਅਮਰੀਕਾ ਚਲ ਗਏ।
ਹਾਂ।
ਅੱਛਾ, ਤੁਹਾਡੇ ਚਾਚਾ ਅਮਰੀਕਾ ਰਹਿੰਦੇ ਆ।
ਆਹੋ, ਹਾਂ।
ਅੱਛਾ, ਉਹ ਕਹਿੰਦੇ ਵੀ ਜ਼ਮੀਨ ਜਮੂਨ ਸਾਰੀ ਵੇਚਤੀ।
ਆਹੋ, ਵੇਚ ਦਿੱਤੇ ਉਹ।
ਠੀਕ ਹੈ, ਉੱਥੋਂ ਲ- ਲਖੀਮ ਲਖੀਮਪੁਰ ਖੀਰੀ ਤੋਂ।
ਹਾਂ। ਆਹੋ, ਲੇਕਿਨ ਸਾਨੂੰ ਸਹਿ ਨਹੀਂ ਕੁਛ ਮਿਲਿਆ ਨਾ, ਉਹਦਾ ਉਹ ਜਾਣਦਾ ਸਭ ਨਾ।
ਠੀਕ ਹੈ।
ਹਾਂ।
ਤੇ ਮੈਂ ਤੁਹਾਨੂੰ ਨਾ ਇੱਥੇ ਇੱਕ ਗੱਲ ਹੋਰ ਅਪਡੇਟ ਕਰਦਾ ਵੀ ਜਿੰਨਾ ਟਾਈਮ ਜਿੰਨਾ ਟਾਈਮ ਨਾ ਬੰਦੇ ਦਾ ਪਿੰਡ 'ਚ ਘਰ ਹੁੰਦਾ ਤੇ ਪਿੰਡ 'ਚ ਜ਼ਮੀਨ ਹੁੰਦੀ, ਉਹਦਾ ਸੀਰ ਹੁੰਦਾ ਪਿੰਡ 'ਚ, ਉਹਦਾ ਧਰਤੀ 'ਚ ਉੱਥੋਂ 'ਚ ਸੀਰ ਹੁੰਦਾ। ਸੋ ਫਿਜੀ 'ਚ ਪੰਜਾਬੀਆਂ ਨੇ ਤਰੱਕੀਆਂ ਬਥੇਰੀਆਂ ਕੀਤੀਆਂ, ਪੈਸਾ ਬਥੇਰਾ ਕਮਾਇਆ ਤੇ ਇੱਥੋਂ ਅ- ਸ- ਮੈਨੂੰ ਲੱਗਦਾ ਉੱਨੀ ਸੌ ਸੱਠ 'ਚ ਸੱਤਰ 'ਚ ਕਰੋੜਪਤੀ ਉਸ ਟਾਈਮ ਦੇ ਹੈਗੇ ਸੀ, ਜ਼ਮੀਨਾਂ ਦੇ ਮਾਲਕ ਸੀ।
हाँ जी हाँ, कही जाओ।
ਹਾਂ।
ਅ, ਮੰਨ ਲਓ कितने कितनी ਜ਼ਮੀਨ थी उस समय में पंजाब?
पंजाबियों के पास कितना कितना जमीन रहा उस टाइम।
ਬੰਦ
सौ सौ।
ਇੱਥੇ ਇੱਥੇ ਮਤ ਨਹੀਂ ਕਰੇ।
हाँ हाँ नहीं नहीं, जैसे पंजाबी इधर रहते थे तभी उन्नीस सौ साठ में, सत्तर में जब आप छोटे थे तो कितना कितना जमीन था?
ਆਹੋ। हाँ, ਬਹੁਤ ਜ਼ਮੀਨ ਹੈ, ਲਗਭਗ ਕਿਤਨਾ ਚਾਲੀਸ ਪਚਾਸ ਰੁਪਏ ਦਾ ਰਹਿੰਦਾ ਰਿਹਾ ਜ਼ਮੀਨ।
ਅੱਛਾ, ਤੇ ਤਕੜੀਆਂ ਜ਼ਮੀਨਾਂ ਸੀ ਜੀ, ਤਕੜੇ ਕਾਰੋਬਾਰ ਸੀ ਉਹਨਾਂ ਸਮਿਆਂ 'ਚ।
ਤਗੜੀ ਜ਼ਮੀਨ ਰਿਹਾ, ਫੋਰਟੀ ਫਿਫਟੀ ਏਕੜ।
ਪਰ ਮਤਲਬ ਜਿਵੇਂ ਹੁਣ ਆਪਾਂ ਕਿਰਤ ਕਮਾਈਆਂ ਕਰਨ ਲਈ ਕੈਨੇਡਾ, ਅਮਰੀਕਾ ਜਾਂ ਕਿਤੇ ਹੋਰ ਜਾ ਰਹੇ ਹਾਂ, ਮੈਂ ਸਾਡੀ ਹਮੇਸ਼ਾ ਇਹ ਸੁਜੈਸ਼ਨ ਹੁੰਦੀ ਹੈ ਵੀ ਆਪਦੇ ਪੰਜਾਬ ਚੋਂ ਪੈਰ ਨਹੀਂ ਹਿਲਾਉਣੇ ਚਾਹੀਦੇ ਤੁਹਾਨੂੰ।
ਹਾਂ
हाँ जी हाँ,
ਪੰਜਾਬ ਚੋਂ ਤੁਹਾਨੂੰ ਤੁਹਾਡੀ ਜ਼ਮੀਨ ਰੱਖਣੀ ਚਾਹੀਦੀ ਹੈ, ਪੰਜਾਬ 'ਚ ਤੁਹਾਨੂੰ ਤੁਹਾਡੇ ਘਰ ਰੱਖਣੇ ਚਾਹੀਦੇ ਨੇ, ਕਿਉਂਕਿ ਜਿਹੜਾ ਮੁਲਕ ਆਪਾਂ ਨੂੰ ਰੋਜੀ ਰੋਟੀ ਜ਼ਰੂਰ ਦਿੰਦੇ ਨੇ, ਪਰ ਬਗਾਨਾ ਮੁਲਕ ਬਗਾਨਾ ਹੁੰਦਾ, ਆਪਣਾ ਮੁਲਕ
ਹਾਂ
ਉਹਦੇ 'ਚ ਕਹਿੰਦੇ ਨਾ ਜੇ ਆਪਣਾ
ਆਪਣਾ ਹੁੰਦਾ।
ਹਾਂ
ਪਿਛੋਕੜ ਭੁੱਲ ਜਾਈਏ, ਜਿੱਦਾਂ ਹੁਣ ਉਹ ਕਹਿੰਦੇ ਵੀ ਆਪਾਂ ਕਦੇ ਇੰਡੀਆ ਗਏ ਨਹੀਂ, ਉਹ ਜਾ ਵੀ ਨਹੀਂ ਸਕਦੇ ਕਿਉਂਕਿ ਉੱਥੇ ਕੁਝ ਰਿਹਾ ਨਹੀਂ।
ਹਾਂ ਹਾਂ। ਹੁਣ ਇਹ ਬਾਈ ਜੀ ਨੇ, ਇਹ ਜੇ ਮੈਂ ਇਹਨਾਂ ਨੂੰ ਇਹ ਨਾ ਮੈਨੂੰ ਇੱਥੇ ਮਿਲਾਉਂਦੇ, ਨਾ ਇੱਥੇ ਘਰ ਕੋਲੇ ਖੜਦੇ, ਮੈਨੂੰ ਨਹੀਂ ਪਤਾ ਸੀ ਵੀ ਇਹ ਪੰਜਾਬੀ ਦਾ ਘਰ ਹੈ।
ਹਾਂ
ਮੈਨੂੰ ਨਾ ਹੀ ਇਹਨਾਂ ਦੇ ਮੂੰਹ ਮਹਾਂਦਰੇ ਤੋਂ ਲੱਗਦਾ ਵੀ ਇਹ ਪੰਜਾਬ ਨਾਲ ਸੰਬੰਧਿਤ ਨੇ, ਹਨਾ। ਪਰ ਇਹਨਾਂ ਦੇ ਪੰਜਾਬੀ ਬੋਲਣ ਕਰਕੇ ਇਹ ਕਹਿੰਦੇ ਵੀ ਹਾਂ, ਸਾਡਾ ਪਿਛੋਕੜ ਕਿਤੇ ਨਾ ਕਿਤੇ ਪੰਜਾਬ ਦਾ ਰਿਹਾ।
ਹਾਂਜੀ ਹਾਂ,
ਤੇ ਇਹਨਾਂ ਦੇ ਦਾਦਾ ਜੀ ਜਾਂ ਪੜਦਾਦਾ ਜੀ ਲਖੀਮਪੁਰ ਖੀਰੀ ਤੋਂ ਭਾਵੇਂ ਸੀਗੇ, ਪਰ ਉਹਨਾਂ ਦੇ ਵੀ ਗਾਹਾਂ ਦਾਦਾ ਜੀ ਕਿਤੇ ਪੰਜਾਬ ਤੋਂ ਹੋਣਗੇ।
ਹਾਂਜੀ
ਪਹਿਲਾਂ ਉਹ ਯੂਪੀ ਗਏ, ਯੂਪੀ ਤੋਂ ਫਿਰ ਇੱਥੇ ਆਏ, ਇੱਥੋਂ ਗਾਹਾਂ ਅਮਰੀਕਾ ਉੱਠ ਗਏ, ਹਨਾ।
ਹਾਂਜੀ।
ਹੌਲੀ ਹੌਲੀ ਜਿਹੜੀ ਪੀੜ੍ਹੀ ਹੈ ਜੀ ਉਹ ਰੁਲ ਜਾਂਦੀ ਹੁੰਦੀ ਹੈ।
ਹਾਂ,
ਸੋ
ਬਟ ਮੈਂ ਇਹ ਗੱਲ ਨੂੰ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਦਾ, ਇਹ ਭਾਵੇਂ ਪੰਜਾਬੀ ਨਹੀਂ, ਜਿੱਦਾਂ ਪੱਗ ਨਹੀਂ ਬੰਨ੍ਹਦੇ, ਕੁਛ ਨਹੀਂ, ਬਟ ਇਹ ਗੁਰਦੁਆਰਾ ਸਾਹਿਬ ਨਾਲ ਇੰਨੇ ਕੁ ਜੁੜੇ ਐ,
ਹੂੰ ਜੁੜੇ ਆ,
ਜੁੜੇ ਆਓ।
ਰਹਿਤ ਮਰਿਆਦਾ ਮੈਨੂੰ ਇਹ ਲੱਗਦਾ ਕਿਤੇ ਕਿਤੇ ਆਪਾਂ ਪੰਜਾਬ 'ਚ ਵੀ ਘੱਟ ਕਰਦੇ ਆ ਜਿੰਨੀ ਇਹ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਇਹ ਰਿਸਪੈਕਟ ਦਿੰਦੇ ਐ,
ਇਹ ਕਰਦੇ ਆ। ਹੂੰ ਹੂੰ
ਹਾਂ
ਤੇ ਆਪਣੇ ਆਪਾਂ ਥੱਲੇ ਆਉਂਦੇ ਇਹਨਾਂ ਤੋਂ।
ਅਸੀਂ ਨਾ ਹੁਣ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਸੀ, ਰਸਤੇ ਜਾਂਦੇ ਜਾਂਦੇ ਸਾਨੂੰ ਸਾਰੇ ਮਿਲੇ ਤੇ ਇਹ ਬਾਅਦ ਚ ਅਸੀਂ ਉੱਥੇ ਵੀ ਪਹੁੰਚਣਾ ਤੇ ਤੁਹਾਨੂੰ ਦਿਖਾਉਣਾ ਵੀ ਹੈ। ਤੇ ਨਾਲ ਮੈਂ ਤੁਹਾਨੂੰ ਦੱਸਦਾ, ਆਪਦੇ ਬੱਚਿਆਂ ਨੂੰ ਪੰਜਾਬ ਜ਼ਰੂਰ ਲੈ ਕੇ ਜਾਓ, ਪੰਜਾਬ ਗੇੜਾ ਮਰਵਾਉਂਦੇ ਰਹੋ, ਉਹਨਾਂ ਦੀਆਂ ਜ਼ਮੀਨਾਂ ਦਿਖਾਉਂਦੇ ਰਹੋ, ਉਹਨਾਂ ਦਾ ਸਾਰਾ ਕੁਝ ਦਿਖਾਉਂਦੇ ਰਹੋ, ਤਾਂ ਜੋ ਆਪਦੀ ਮਿੱਟੀ ਨਾਲ ਬੰਦਾ ਜੁੜਿਆ ਰਹੇ।
हाँ जी हाँ, जरूरी है, सही गल है।
ਸੋ ਤੁਹਾਡਾ ਥੋੜਾ ਜਿਹਾ ਘਰ ਦਿਖਾ ਦਈਏ, ਇਧਰੋਂ ਪਿੱਛੋਂ ਘਰ ਦਿਖਾ ਦਈਏ ਤੁਹਾਡਾ,
हाँ अच्छा दिखा दे,
घर वीडियो में कैच करना चाहते हैं, जमीन, ये सब जमीन इनकी है।
ਜ਼ਮੀਨ ਜ਼ਮੀਨ ਦਿਖਾ ਦੇ ਪੂਰਾ ਥੋੜਾ ਸਾ।
अच्छा दिखा दे दिखा दे।
हाँ
ਹਾਂ ਠੀਕ ਆ, ਠੀਕ ਆ, ਆ ਜਾਓ ਜੀ ਤੁਸੀਂ ਨਾਲ ਨਾਲ ਅੱਗੇ ਅੱਗੇ ਨੂੰ ਚੱਲੋ। ਆਪਾਂ ਇਹੋ ਜਿਹੇ ਦਿਖਾਉਣੇ ਵੀ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਘਰ ਸੀਗੇ ਮਤਲਬ ਜਿਹੜੇ ਆ ਪੰਜਾਬੀਆਂ ਦੇ ਸੀ।
हाँ हाँ ਕੁੱਤਾ ਨਹੀਂ ਹੈ ना ना बंदा है।
ਇਹ ਵੀ ਖੈਰ ਦੇਖ ਲਓ ਪੰਜਾਬੀ ਦਾ ਨਿਕਲ ਆਇਆ। ਮੈਂ ਤਾਂ ਹਜੇ ਗੱਲਾਂ ਕਰਦਾ ਸੀ ਵੀ ਇਹੋ ਜਿਹੇ ਘਰ-ਬਾਰ ਪੰਜਾਬੀਆਂ ਦੇ ਹੁੰਦੇ ਸੀਗੇ ਤੇ ਐਂ ਕਾਰੋਬਾਰ ਸੈੱਟ ਕੀਤੇ ਹੋਏ ਸੀ ਜੀ। ਤੇ ਉਹ ਪਿੱਛੇ ਟਰੈਕਟਰ ਵੀ ਖੜਾ ਹੈਗਾ ਫੋਰਡ, ਮੈਂ ਤੁਹਾਨੂੰ ਫੋਰਡ ਦਿਖਾ ਦਾਂ। ਤੇ ਐਂ ਇਹ ਗੰਨੇ ਚੋਂ ਹੀ ਕਿਰਤ ਕਮਾਈਆਂ ਹੋਈਆਂ ਹੋਈਆਂ ਜੀ ਸਾਰੀਆਂ, ਇਹ ਸਾਰੀਆਂ ਗੰਨੇ ਚੋਂ। ਆਹ ਪਿੱਛੇ ਬਾਈ ਮਨਪ੍ਰੀਤ ਬਾਈ ਫੋਰਡ ਖੜਾ ਹੈਗਾ ਹੈ।
हाँ जी हाँ, ਆ ਫੋਰਡ ਟਰੈਕਟਰ ਹੈ।
ਹਾਂ
ਇੱਥੇ ਜ਼ਿਆਦਾ ਤੁਹਾਨੂੰ ਫੋਰਡ ਮਿਲਣਗੇ ਜਾਂ ਮੈਸੀ ਮਿਲਣਗੇ
ਠੀਕ ਹੈ। ਆ ਨਿਊ, ਇਹਦਾ ਨਿਊ ਵੁੱਡ ਹੈ ਕੋਈ, ਇਹ ਨਿਊ ਵੁੱਡ ਹੋਰ ਟਰੈਕਟਰ ਆਉਂਦਾ ਕੋਈ?
ਇਹ? ਹਾਂ ਹਾਂ ਹਾਂ, ਬ- ਇਹ ਜ਼ਿਆਦਾ ਜੀ ਇੱਥੇ ਇੰਗਲੈਂਡ ਦੀ ਮਸ਼ੀਨਰੀ ਜ਼ਿਆਦਾ ਹੈ।
ਅੱਛਾ ਜੀ,
ਮੈਸੀ ਵੀ ਜਿੰਨੇ ਤੁਹਾਨੂੰ ਮਿਲੂਗੇ ਜਾਂ ਫੋਰਡ ਮਿਲੂਗੇ, ਉਹ ਜਿਹੜੇ ਮੇਡ ਇਨ ਇੰਗਲੈਂਡ ਵਾਲੇ ਆ ਪੁਰਾਣੇ ਮਾਡਲ, ਉਹ ਜ਼ਿਆਦਾ ਮਿਲਣਗੇ ਸਭ ਤੋਂ ਵੱਧ।
ਅੱਛਾ ਉਹ ਮਿਲਣਗੇ, ਠੀਕ ਹੈ,
ਛੋਟੇ ਟਰੈਕਟਰ ਇੱਕ ਸੌ ਪੈਂਤੀ, ਛੱਤੀ ਸੌ ਫੋਰਡ, ਛਿਆਲੀ ਸੌ, ਚਾਰ ਹਜ਼ਾਰ ਫੋਰਡ, ਉਹ ਸਾਰੇ, ਹਾਂ ਉਹ ਸਾਰੇ ਹੀ ਹੈ।
ਸਾਰੇ ਮਿਲਣਗੇ, ਠੀਕ ਹੈ ਜੀ। ਸੋ ਇਹ ਦੇਖ ਸਕਦੇ ਹੋ ਜੀ ਤੁਸੀਂ, ਫਿਜੀ ਦੀ ਨੰਬਰ ਪਲੇਟ ਇਹਨੂੰ ਲੱਗੀ ਹੋਈ ਹੈ। ਆ ਦੇਖੋ ਸਾਹਮਣੇ,
ਇਹ ਦੇਖੋ ਜੀ, ਇਹ ਉੱਨੀ ਸੌ ਸੱਤਰ ਸੱਤਰ ਮਾਡਲ ਹੈ ਕਿਤੇ, ਬਟ ਇਹਨਾਂ ਨੇ ਅੱਜ ਤੱਕ ਸੰਭਾਲ ਕੇ ਰੱਖਿਆ ਵਾ, ਇਹਦੇ ਨਾਲ ਖੇਤੀ ਹੋ ਰਹੀ ਹੈ।
ਐ ਨਹੀਂ ਪਤਾ ਇਹਨਾਂ ਦੇ ਬਾਬੇ ਦਾਦਿਆਂ ਨੇ ਲਿਆ ਹੋਵੇ।
ਹਾਂ, ਹੋ ਸਕਦਾ ਜੀ, ਹੋ ਸਕਦਾ।
ਅੰਦਰੋਂ ਅਸੀਂ ਪ੍ਰਾਈਵੇਸੀ ਹੁੰਦੀ ਹੈ ਜੀ, ਅੰਦਰ ਅਸੀਂ ਜਾਣਾ ਨਹੀਂ, ਦਿਖਾਉਣਾ ਨਹੀਂ, ਪਰ ਮੈਂ ਤੁਹਾਨੂੰ ਬਾਹਰੋਂ ਬਾਹਰੋਂ ਸਾਰਾ ਘਰ ਬਾਈ ਨੂੰ ਪੁੱਛ ਲਿਆ, ਸਾਰਾ ਦਿਖਾ ਦਿੰਦੇ ਆ। ਇਹ ਦੇਖੋ, ਇਹ ਟੋਇਟਾ ਦੀ।
ਇੱਕ ਇੱਕ ਇੱਥੋਂ ਦੀ ਤੁਹਾਨੂੰ ਮੈਂ ਹੋਰ ਦੱਸਦਾ, ਤਰਾਸਦੀ ਹੈ।
ਹਾਂਜੀ,
ਇੱਥੇ ਜਦੋਂ ਫਲੱਡ ਆਂਦਾ, ਫਲੱਡ ਆਪਾਂ ਕਹਿੰਦੇ ਜਦੋਂ ਹੜ੍ਹ ਆਂਦਾ, ਹਰੇਕ ਸਾਲ ਚਾਂਸ ਬਣੇ ਹੁੰਦੇ ਜਦੋਂ ਸਮੁੰਦਰ ਚੋਂ ਉੱਠਦਾ ਤੂਫਾਨ।
ਹੂੰ ਹੂੰ
ਇਹ ਫੀਜੀ ਜਿਹੜਾ ਟਾਪੂ ਹੈ, ਚਾਰੇ ਪਾਸੇ ਸਮੁੰਦਰ ਹੈ ਤੇ ਅਕਤੂਬਰ ਮਹੀਨੇ ਤੋਂ ਲੈ ਕੇ ਫਰਵਰੀ ਮਹੀਨੇ ਤੱਕ ਤੂਫਾਨ ਆਉਣ ਦੇ ਪੂਰੇ ਚਾਂਸ ਹੁੰਦੇ ਆ।
ਹੂੰ ਹੂੰ ਹਾਂਜੀ ਹਾਂਜੀ,
ਉਹ ਜਦੋਂ ਮੀਂਹ ਪੈਂਦਾ ਇੱਥੇ ਜੀ, ਘੱਟੋ ਘੱਟ ਦਸ ਦਸ ਫੁੱਟ ਪਾਣੀ ਹਾਂ ਚੜ ਜਾਂਦਾ, ਇਸੇ ਕਰਕੇ ਸੈਕਿੰਡ ਫਲੋਰ ਹੈ।
ਪਾਣੀ ਚੜ ਜਾਂਦਾ। ਇਹ ਤਾਂ ਹੀ ਕਰਕੇ ਨਾ ਤੁਹਾਡਾ ਥੋੜਾ ਨੇੜੇ ਆਓ, ਤੁਹਾਨੂੰ ਦਿਖਾਉਣੇ ਆਜੋ।
ਹਾਂ ਜੀ,
ਤੇ ਇਹਨਾਂ ਨੇ ਨਾ ਜਿਹੜੇ ਆਪਦੇ ਘਰ ਬਣਾਏ ਹੋਏ ਆ, ਤੁਹਾਨੂੰ ਘਰ ਦਿਖਣਗੇ ਹੈ ਨਾ।
ਸੈਕਿੰਡ ਫਲੋਰ
ਇਹ ਘਰ ਆ ਦੇਖੋ, ਥੱਲੋਂ ਇਹ ਸਾਰਾ ਇਹ ਮਤਲਬ ਇਸ ਤਰੀਕੇ ਦਾ ਬਣਿਆ ਹੋਇਆ ਹੈਗਾ ਤੇ ਥਮਲੇ ਰੱਖੇ ਹੋਏ ਆ ਤੇ ਖਾਲੀ ਰੱਖਿਆ ਹੋਇਆ।
ਖਾਲੀ ਜਿਹਾ ਰੱਖਿਆ
ਉੱਪਰਲੇ ਪਾਸੇ ਇਹਨਾਂ ਦੀ ਰਿਹਾਇਸ਼ ਹੁੰਦੀ ਹੈ। ਇਹ ਜੇ ਪਾਣੀ ਆ ਜੇ, ਮਤਲਬ ਹੜ੍ਹ ਆ ਜਾਣ, ਤਾਂ ਜਿਵੇਂ ਆਪਣੇ ਪੰਜਾਬ 'ਚ ਹੜ੍ਹ ਆਏ ਸੀ ਨਾ, ਸਾਰਾ ਸਮਾਨ ਰੁਲ ਗਿਆ, ਥੱਲੋਂ ਆਪਦਾ ਸਮਾਨ ਚੱਕ ਕੇ ਬਸ ਉੱਪਰ ਧਰ ਲੈਂਦਾ, ਥੱਲੇ ਪਾਣੀ ਫਿਰਦਾ ਰਹਿੰਦਾ। ਇਦਾਂ ਹੀ ਆ ਬਾਈ?
ਨਾ। ਆਪਣੇ ਤਾਂ ਜਿਵੇਂ ਕਦੇ ਕਦੇ ਹੜ੍ਹ ਆਉਂਦਾ, ਇੱਥੇ ਹਰੇਕ ਸਾਲ ਹੀ ਆਉਂਦਾ, ਹਰ ਸਾਲ ਆਈ ਜਾਂਦਾ।
ਅੱਛਾ, ਹਰ ਸਾਲ ਆਉਣਾ।
ਜੇ ਨਾ ਆਵੇ ਤਾਂ ਦੂਜੇ ਜਾਂ ਤੀਜੇ ਤਾਂ ਆਉਣਾ ਹੀ ਆਉਣਾ ਪਾਣੀ।
ਅੱਛਾ ਠੀਕ ਹੈ।
ਹਾਂਜੀ
ਅਪ੍ਰੈਲ ਤੋਂ ਲੈ ਕੇ, ਸੌਰੀ ਨਵੰਬਰ ਤੋਂ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ।
ਨਾ, ਇੱਥੇ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਹੈ ਅਕਤੂਬਰ ਨਵੰਬਰ ਤੋਂ ਲੈ ਕੇ ਮਾਰਚ ਤੱਕ ਰਹਿੰਦਾ।
ਆ ਹੁਣ ਗਰਮੀ ਸ਼ੁਰੂ ਹੋ ਗਈ।
ਹਾਂਜੀ ਹਾਂ,
ਠੀਕ ਹੈ, ਫਿਰ ਪੂਰੀ ਗਰਮੀ ਗਰਮੀ ਮੀਂਹ ਉਮਰ ਵਰਨੇ ਆ।
ਮੀਂਹ ਵਰਨੇ, ਤੂਫਾਨ ਆਣੇ ਹੈ।
ਠੀਕ ਹੈ ਜੀ। ਇਹ ਕਿੰਨੇ ਮਾਡਲ ਹੈ ਟਰੈਕਟਰ? ਇਹ ਟਰੈਕਟਰ ਕਿਤਨੇ ਮਾਡਲ ਹੈ?
ਕੌਣ ਕੌਣ ਈਅਰ ਲਾਈਕ?
ये ये तो समन ये अभी टू थाउजेंड लगभग दो हज़ार चौदह पंद्रह में लिया।
ਕੌਣ ਸੇ ਈਅਰ ਮੇਂ ਖਰੀਦਾ?
नहीं नहीं, वैसे ट्रैक्टर का मॉडल कौन सा है?
फिर तो दस साल।
नाइनटीन सेवेंटी मॉडल?
नहीं, सेवेंटी इयर्स कुछ हो गया था ये मॉडल था।
हाँ, सेवेंटी कुछ है।
हाँ हाँ, सेवेंटी।
हाँ
किसने खरीदा? आपने खरीदा था नया या आपके बाबा?
हाँ, ना ना, मैंने अभी बाद में खरीदा इला।
अच्छा, बाद में।
बाद में सेकंड हैंड लिया।
ਆਹੋ।
पहले जो आपके दादा बाबा आए थे उन्होंने तो पहले पंजाब से लाए होंगे ट्रैक्टर।
ना ना, मैं तो नहीं, मैंने ख्याल है, बट के अंदर गया वो कर पर रहा ट्रैक्टर, उन्होंने बेच देता पहले, मेरा भरा बेचता।
हाँ, अच्छा, ਹਾਂ ਹਾਂ, ਅੱਛਾ, ਪਹਿਲਾਂ ਵੇ- ਵੇਚਤਾ, ਮਤਲਬ ਪੁਰਾਣਾ ਹੈਗਾ ਸੀ।
हाँ हाँ हो हाँ, तो मैं अपना लीता।
ਇਹ ਆਹੋ ਕਿੱਥੋਂ ਸਿੱਖਿਆ ਤੁਸੀਂ ਆਹੋ?
अरे बुढ़े ਆਹੋ बोलते रहे बहुत।
हाँ
हाँ
ਨਹੀਂ ਨਹੀਂ, ਅੱਛਾ, ਤੁਹਾਡੇ ਦਾਦੇ ਬਾਬੇ ਆਹੋ ਬੋਲਦੇ ਸੀਗੇ।
हाँ
ਅੱਜ ਮੈਂ ਕੱਲਾ ਸੁਣਦੇ ਆਹੋ। ਅੱਛਾ, ਉਹਨਾਂ ਤੋਂ ਸਿੱਖ ਲਿਆ।
हाँ
ਹਾਂ, ਐਦਾਂ ਹੀ ਇਹਨੂੰ ਅੱਗੇ ਵੀ, ਅੱਗੇ ਆਪਦੀ ਅਗਲੀ ਪੀੜ੍ਹੀ ਨੂੰ ਵੀ ਸਿਖਾਉਣਾ ਆਹੋ।
हाँ, वो सिखा दे जाके देखना।
ਠੀਕ ਹੈ, ਠੀਕ ਹੈ। ਇਹ ਸਾਡੇ ਮਾ- ਜੋ ਮਾਲਵਾ ਹੈ ਨਾ ਪੰਜਾਬ ਕਾ, ਮਾ- ਮਾਲਵੇ ਦਾ ਠੇਠ ਸ਼ਬਦ ਹੈ ਆਹੋ।
हाँ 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 हाँ,
ਹਾਂ, ਇਹ ਛਾਤਰੀ ਇਹਦੀ ਦੇਖੋ ਜੀ ਕਿਵੇਂ ਬਣਾ ਕੇ ਰੱਖੀ ਹੈਗੀ। ਤੇ ਮਨਪ੍ਰੀਤ ਬਾਈ ਮੈਨੂੰ ਦੱਸ ਰਹੇ ਸੀ, ਕਹਿੰਦੇ ਆਪਣੇ ਜਿਵੇਂ ਸ਼ਿੰਗਾਰ ਕੇ ਸ਼ੌਂਕ ਨੂੰ ਰੱਖਦੇ ਨੇ, ਤੇ ਸ਼ੌਂਕ ਨੂੰ ਹੀ ਰੱਖਦੇ ਤੇ ਕੰਮ ਨੂੰ ਰੱਖਦੇ ਆ।
ਮੇਰਾ ਮੁੰਡਾ ਬਣਾਇਆ, ਚੱਲ ਮੁੰਡਾ ਬਣਾਇਆ ਮੇਰਾ।
ਹਾਂ ਹਾਂ, ਉਹ ਇਹਨਾਂ ਦੇ ਬੇਟੇ ਨੇ ਕਹਿੰਦੇ ਇਹ ਸਾਰਾ ਪੇਂਟ ਵਗੈਰਾ ਕਰਵਾਇਆ ਹੈ,
हाँ, करे अपना अपना
ਹੂੰ
ਉਹ ਬੇਟੇ ਨੇ ਕਰਵਾਇਆ ਸਾਰਾ।
सब करे।
ਹੂੰ
ਜਿਵੇਂ ਆਪਾਂ ਥੋੜ੍ਹਾ ਜਿਹਾ ਸ਼ੌਂਕ ਨਾਲ ਰੱਖਦੇ ਆ, ਤੇ ਇਹਨਾਂ ਦੀਆਂ ਛੱਤਾਂ ਦੇਖੋ, ਇਹ ਭਿੱਜਣਾ ਨਹੀਂ ਹੈਗਾ ਜਿਵੇਂ ਮੀਂਹ।
ਇਹ ਮੀਂਹ ਵੱਧ ਪੈਂਦੇ ਆ
ਹਾਂਜੀ ਹਾਂ,
हाँ
ਤਾਂ ਕਰਕੇ ਹਨਾ, ਤੇ ਮਤਲਬ ਉਵੇਂ ਇਹਨਾਂ ਨੇ ਉਵੇਂ ਮੇਨਟੇਨ ਕਰ ਲਏ।
ਹਾਂਜੀ ਹਾਂ
हाँ
ਹਾਂ।
ਆਹੋ
हाँ हाँ
ਬਾਈ, ਜਿਹੜਾ ਮੈਨੂੰ ਲੱਗਦਾ ਆਪਣਾ ਦੁਆਬੇ ਚ ਜਾਂ ਮਾਝੇ ਚ ਤਾਂ ਨਹੀਂ ਆਹੋ ਬੋਲਦੇ
ਅਹ ਬੋਲਦੇ ਨਹੀਂ ਜੀ, ਜਿਵੇਂ ਮਾਲਵੇ 'ਚ ਮੈਨੂੰ ਲੱਗਦਾ ਹੈ, ਜਿਵੇਂ ਆਪਾਂ
ਆ? ਤੁਹਾਡਾ ਵੀ ਰੋ- ਤੁਹਾਡਾ ਰੋਪੜ ਏਰੀਆ ਮੈਨੂੰ ਲੱਗਦਾ ਨਾ, ਪੁਆਧ ਚ ਪੈ ਜਾਂਦਾ ਵੈਸੇ ਤਾਂ ਇਹ।
ਰੋਪੜ ਹੈ ਜਿਵੇਂ ਹੈ, ਪੁਆਧ ਪੈਂਦਾ ਹੈ। ਜਿਵੇਂ ਆਪਾਂ ਨੂੰ ਤਾਂ ਬਹੁਤ ਸਾਲ ਹੋ ਗਏ ਬਾਹਰ ਆਇਆਂ ਨੂੰ, ਤੇ ਕੁਛ ਕੁਛ ਲੈਂਗੁਏਜ ਜਿਵੇਂ ਮੇਰੇ
ਹਾਂ, ਪਰ ਮ- ਮਲਵਈ ਤੁਹਾਡੀ ਠੇਠ ਹੈਗੀ ਹੈ ਮੈਨੂੰ ਲੱਗਦਾ।
ਮਲਵਈ ਵੀ ਹੈ ਤੇ ਦੁਆਬੇ ਵਾਲੀ ਵੀ ਹੈ, ਨਾਲ ਮਿਲਦੀ ਜੁਲਦੀ ਜੀ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਵੈਸੇ ਮੈਨੂੰ ਲੱਗਦਾ ਨਹੀਂ ਵੀ ਬੋਲਦੇ ਆ ਹਨਾ, ਅ, ਮੱਝ ਮਾਝੇ ਵਾਲੇ ਤਾਂ ਨਹੀਂ ਆਹੋ ਬੋਲਦੇ, ਸੁਣਿਆ ਨਹੀਂ ਆਪਾਂ ਕਦੇ ਹੈ, ਮਲਵਈ ਬੋਲਦੇ ਆ।
ਨਾ ਨਾ, ਮਾਝੇ ਵਾਲੇ ਨਹੀਂ ਬੋਲਦੇ ਵੈਸੇ, ਮਲਵਈ ਬੋਲ ਦਿੰਦੇ, ਉਹ ਆਪਣੇ ਘਰਾਂ 'ਚ ਬੋਲਦੇ ਆ, ਜਿੱਦਾਂ ਨਾ ਆਪ ਤੋਂ ਛੋਟੇ ਨੂੰ ਕਹਿੰਦੇ ਆ।
ਬਾਈ ਮੈਂ ਵੀ ਬਾਹਲੇ ਟਾਈਮ ਬਾਅਦ ਸੁਣਿਆ। ਅ, ਬਾਬ- ਬਾਈ ਦੀ ਗੱਲ ਸਹੀ ਹੈ, ਕਹਿੰਦਾ ਬ- ਸਾਡੇ ਬੁੜੇ ਬੋਲਦੇ ਸੀ, ਮਤਲਬ ਬਜ਼ੁਰਗ ਜਿੰਨੇ ਪੁਰਾਣੇ ਆ, ਉਹੀ ਗੱਲਾਂ ਕਰਦੇ ਆ।
ਹਾਂਜੀ ਹਾਂ। ਇਹਨਾਂ ਵਾਸਤੇ ਦੇਖੋ ਇਹ ਇਹ ਜਿਹੜੀ ਦੇਣ ਹੈ ਆਪਣੇ ਬਜ਼ੁਰਗਾਂ ਦੀ, ਉਹੀ ਗੱਲ ਕਹਿੰਦੇ ਆ ਵੀ ਜਿਹੜਾ ਇਹ ਵਰਡ ਹੈ ਆਪਾਂ ਆਪ ਤੋਂ ਵੱਡੇ ਨੂੰ ਨਹੀਂ ਕਹਿੰਦੇ, ਰਿਸਪੈਕਟ ਦੇ ਦਿੰਦੇ ਆ।
ਹਾਂ ਹਾਂ
ਹੁਣ ਇਹਨਾਂ ਮੁਤਾਬਕ ਇਹ ਇੱਕ ਵਰਡ ਹੈ ਵੀ ਆਹੋ ਕਹਿਣ ਨਾਲੇ, ਜਿੱਦਾਂ ਆਪਾਂ ਕਹਿੰਦੇ ਹਾਂਜੀ, ਇਹ ਕਹਿੰਦੇ ਵੀ ਆਹੋ ਤੇ ਹਾਂਜੀ ਇੱਕ ਬਰਾਬਰ ਹੀ ਹੈ, ਤੇ ਉਹ ਗੱਲ ਹੈ।
ਹਾਂ ਹਾਂ, ਸਹੀ ਗੱਲ ਹੈ। ਊਂ ਹਾਂ- ਹਾਂਜੀ ਵੀ ਆਪਾਂ ਕਹਿੰਦੇ ਹਾਂ, ਹਾਂਜੀ ਹਾਂਜੀ ਹਾਂਜੀ,
हाँ जी, एक
ਆਪਾਂ ਹਾਂਜੀ
ਮੈਨੂੰ ਪਤਾ ਹੈ।
एक चीज।
ਕਹਿ ਦਿੰਦੇ ਆ। ਹਾਂਜੀ ਹਾਂਜੀ।
ਹਾਂ, ਬਜ਼ੁਰਗ ਕਹਿੰਦੇ ਆਹੋ। ਹਾਂ, ਤੇ ਐਦਾਂ ਜੀ ਆਹ ਟਰੈਕਟਰ ਇਦਾਂ ਰੱਖੇ ਹੋਏ ਆ। ਮੈਨੂੰ ਅਸੀਂ ਥੋੜਾ ਜਿਹਾ ਟਰੈਕਟਰ ਬਾਰੇ ਪੁੱਛੀਏ, ਗੱਲਬਾਤ ਕਰੀਏ। ਤੇ ਇੱਧਰ ਬਾਈ ਜੀ ਦੀ ਇਹ ਸਾਰੀ ਖੇਤੀ ਤੁਹਾਡੀ ਹੈ ਨਾ ਇਹ?
लड़कन भी दस देना है लड़के।
ਆ ਆਪਕੀ ਆਸ-ਪਾਸ ਖੇਤੀ ਪੂਰੀ?
ਮੁੰਡੇ ਨਗੋਨਾ ਚੱਲ ਰਿਹਾ,
ਆਹੋ, ਇਹ ਲਾ ਮੇਰਾ ਭਰਾ ਦਾ ਹੈਗਾ।
ਅੱਛਾ, ਭਰਾ ਦਾ।
ਆਹੋ ਆਹੋ ਆਹੋ,
ਇਹ ਨਗੋਨਾ ਪੀ ਰਹੇ ਆ ਗਰੋਗ ਬਣਾ ਲਈ ਵੀਡੀਓ।
ਤੁਸੀਂ ਤੁਸੀਂ ਕਿੰਨੇ ਭ- ਕਿੰਨੇ ਭਰਾ ਇੱਥੇ?
ਦੋ ਹੈ।
ਤੁਸੀਂ ਦੋ ਭਰਾ ਇੱਥੇ, ਠੀਕ ਹੈ।
ਆਹੋ,
ਤੇ ਬਾਕੀ ਤੁਹਾਡੇ ਦ-
और और दो सब पास्ट हो गया, पास्ट हो गया, चला गया संसार ਛੱਡ ਕੇ।
ਅੱਛਾ ਦੋ, ਅੱਛਾ ਫਾਸਟ ਮਤਲਬ ਚਲਾ ਗਿਆ, ਅ, ਸੰਸਾਰ ਛੱਡ ਕੇ ਵਗ ਗਿਆ, ਠੀਕ ਹੈ।
आओ।
ਤੇ ਠੀਕ ਹੈ, ਮੈਂ ਸਮਝ ਗਿਆ। ਤੇ ਭੈਣ ਵੀ ਸੀ ਕੋਈ ਜਾਂ
हाँ, बहन हैगा, तीन बहना सब ब्याह हो गया।
ਸਭ ਆ ਇੱਥੇ ਇੱਥੇ ਵਿਆਹੇ ਆ ਸਾਰੇ, ਮਤਲਬ ਪੂਰੇ ਫਿਜੀ ਦੇ ਵਿੱਚ ਹੀ?
आओ। हाँ, ਫਿਜੀ ਦੇ ਵਿੱਚ ਹੈ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ,
ਹਾਂਜੀ ਭਾਜੀ, ਹਾਂਜੀ।
ਇੱਕ ਭਾਜੀ ਮੈਂ ਕਹਿਣਾ ਚਾਹੁੰਦਾ ਸੀਗਾ, ਜਿਹੜੀ ਇੱਥੋਂ ਦੀ ਨੈਸ਼ਨਲ ਡਰਿੰਕ ਹੈ ਗਰੋਗ ਨਗੋਨਾ, ਆਓ ਥੋੜਾ ਜਿਹਾ ਤੁਹਾਨੂੰ ਉਹਦੀ ਵੀ ਝਲਕ ਦਿਖਾ ਦਈਏ।
ਹੂੰ ਨਗੋਨਾ, ਚਲੋ ਫਿਰ ਦੇਖ ਲੈਂਦੇ ਜੀ।
ਨਗੋਨਾ, ਹਾਂਜੀ, ਆ ਜਾਓ।
ਮੈਨੂੰ ਤਾਂ ਐ ਸੀ, ਮੈਂ ਕਿਹਾ ਬਾਈ ਹੁਣੀ ਬੈਠੇ ਆ, ਮੈਂ ਦੇਖ ਤਾਂ ਲਈ ਸੀ ਪਰ ਮੈਂ ਗਿਆ ਨਹੀਂ ਅੰਦਰ, ਮੈਂ ਕਿਹਾ ਛੱਡ ਪਰੇ।
ਨਾ ਨਾ, ਉਹ ਉਹ ਟ੍ਰੈਡੀਸ਼ਨਲ ਹੈ, ਜਿਵੇਂ ਇੱਥੇ ਫਿਜੀਅਨ ਦੇ ਵਿੱਚ ਲੇਡੀਜ਼ ਵੀ ਪੀਂਦੀਆਂ ਹੈ।
ਅੱਛਾ, ਉਹ ਡਰਿੰਕ ਕਰੋ।
ਤੇ ਹਾਂ, ਸਾਰੇ ਹੀ ਆਪਣੇ ਇੰਡੀਅਨ ਹੈ ਜਾਂ ਕੋਈ ਵੀ ਹੈ, ਜਿਵੇਂ ਆਪਣੇ ਕੋਈ ਆਂਦਾ ਉਹ ਭਗਤ ਕਰਦੇ, ਬੋਤਲ ਖੋਲ੍ਹਦੇ ਆ, ਤੇ ਇਹ ਨਗੋਨਾ ਬਣਾਉਂਦੇ ਆ।
ਹਾਂ, ਨਗੋਨਾ ਬਣਾਉਂਦੇ, ਚਲੋ ਦੇਖਦੇ ਆ।
ਹਾਂਜੀ ਹਾਂ, ਆ ਜਾਓ।
ਚਲੋ ਜੀ ਭਾਜੀ।
ਇਹ ਵੀ ਪਿੰਡ ਇਹ ਉਹਨੂੰ ਦੱਸ ਦੇ ਯਾਰ,
ਨਹੀਂ, ਮੈਂ ਤਾਂ ਨਹੀਂ ਪੀਣੀ ਭਾਜੀ,
ਇਹ ਉਹਨੂੰ, ਹਾਂ, ਉਹਨੂੰ ਦੱਸ ਦੇ ਯਾਰ, ਸਭ ਲੜਕੇ ਨੂੰ ਯਾਰ।
ਅੱਛਾ ਜੀ।
ਆਪਾਂ ਦੇਖ ਲੈਂਦੇ ਹਾਂ, ਦਿਖਾ ਜ਼ਰੂਰ ਦਿੰਦੇ ਆ ਕੀ ਹੈ ਨਗੋਨਾ ਤੁਹਾਡੀ।
ਹੂੰ ਹੂੰ ਦੋ
ਆ ਮਨਪ੍ਰੀਤ ਬਾਈ ਸਮਝਾ ਦੇਣਗੇ। ਘਰ ਦੇ ਹੇਠਲੇ ਪਾਸੇ ਆ ਗਏ ਜੀ ਆਪਾਂ, ਜਿਹੜਾ ਤੁਹਾਨੂੰ ਕਹਿੰਦੇ ਸੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕਿੱਦਾਂ ਜੀ, ਠੀਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਚੰਗਾ ਚੰਗਾ ਜੀ।
ਚੰਗਾ ਜੀ।
ਇਹ ਨਹੀਂ
ਇਹ ਵੀ ਪੰਜਾਬੀ ਨੇ
ਨਹੀਂ
ਹਾਂ, ਲੜਕੇ ਫਿਰ।
ਬਾਈ? ਅੱਛਾ, ਲੜਕੇ ਹੈ ਇਹ, ਲੜਕਾ ਹੈ ਆਪਕਾ?
ਹਾਂ, ਦੋ ਦੋ ਲੜਕੇ, ਆਓ।
ਅੱਛਾ, ਇਹ ਬਾਈ ਜੀ ਦੇ ਲੜਕੇ ਹੈ ਜੀ। ਕੀ ਹਾਲ ਹੈ ਜੀ, ਠੀਕ ਹੋ?
ठीक हो।
ਠੀਕ ਹੈ। ਪੰਜਾਬੀ ਜਾਣਦੇ ਹੋ ਤੁਸੀਂ ਵੀ?
नहीं जानता हूँ।
ਅੱਛਾ, ਘੱਟ ਘੱਟ
ਉਤਨੀ ਨਹੀਂ ਵੈਸੇ।
उतनी, हाँ, थोड़ी थोड़ी जानते हो।
ਜਾਣਦੇ ਹੋ, ਥੋੜੀ ਥੋੜੀ ਜਾਣਦੇ ਹੋ। ਠੀਕ ਹੈ, ਠੀਕ ਹੈ, ਠੀਕ ਹੈ।
ਕਿਹੜੀ ਹੈਗਾ ਉੱਥੇ ਆ
ਤੇ ਇਹ ਅਗਲੀ ਵੀਡੀਓ ਇੱਕ ਇੱਧਰ ਆ ਬਾਈ ਜੀ ਬੈਠੇ ਆ ਜੀ, ਇਹ ਵੀ ਇਹਨਾਂ ਦੇ ਬੇਟੇ ਆ। ਆਪ ਵੀ ਬੇਟੇ ਹੋ ਨਾ?
ਬੇਟੇ? ਹਾਂ।
ਹਾਂਜੀ ਹਾਂਜੀ, ਇਹ ਬੇਟੇ ਆ ਇਹਨਾਂ ਦੇ।
ਆਹ ਦੇਖੋ ਜੀ, ਥੋੜਾ ਜਿਹਾ
ਤੇ ਹਾਂਜੀ ਬਾਈ ਜੀ।
ਆਹ ਇੱਥੇ ਫਿਜੀ ਦੀ ਨੈਸ਼ਨਲ ਡਰਿੰਕ ਹੈ, ਇਹਨੂੰ ਗਰੋਗ ਨਗੋਨਾ ਕਹਿੰਦੇ ਆ।
ਹੂੰ
ਇਹ ਜਿੱਥੇ ਵੀ ਆਪਾਂ ਕਿਸੇ ਵੀ ਘਰ 'ਚ ਜਾਈਏ, ਰਿਸਪੈਕਟ ਦੇ ਤੌਰ ਤੇ, ਭਾਵੇਂ ਗੌਰਮੈਂਟ ਦਾ ਕੋਈ ਵੀ, ਜਿਵੇਂ ਕਿਸੇ ਫੰਕਸ਼ਨ ਸਟਾਰਟ ਹੁੰਦਾ ਹੈ ਤੇ ਸਟਾਰਟਿੰਗ ਇਹ ਤੋਂ ਹੀ ਕਰਦੇ ਆ।
ਹੂੰ ਇਹ ਬਾਈ ਜੀ ਕੀ ਹੈਗੀ ਇਹ ਡਰਿੰਕ?
ਇਹ ਨਗੋਨਾ ਹੈ, ਜਿਵੇਂ ਨਗੋਨਾ ਦਾ ਪੇੜ ਹੁੰਦਾ, ਉਹਦੀ ਜੜ੍ਹ ਕੁੱਟ ਕੇ ਜਿਵੇਂ ਆਪਣੇ ਪੰਜਾਬ 'ਚ ਪਾਊਡਰ ਬਣਾਉਂਦੇ ਆ ਬਾਅਦ 'ਚ, ਤੇ ਉਹ ਪਾਊਡਰ ਨੂੰ ਘੋਲ ਕੇ ਪਾਣੀ 'ਚ, ਤੇ ਉਹ ਚੀਜ਼ ਦਾ ਬਣਦਾ।
ਹੂੰ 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 ਇਹ ਚ ਨਸ਼ਾ ਮਤਲਬ?
ਨਸ਼ਾ ਹੈਗਾ, ਜਿਵੇਂ ਆਪਾਂ ਜਿੱਦਾਂ ਲੰਬਾ ਟਾਈਮ ਪੀਉਂਗੇ ਬੈਠ ਕੇ, ਫੇਰ ਨਸ਼ਾ ਹੈਗਾ।
ਹੂੰ ਅੱਛਾ, ਵੈਸੇ ਜੇ ਸਿਮਿਲਰ ਮੈਂ ਸਮਝਣਾ ਹੋਵੇ, ਮਤਲਬ ਵੀ ਪੰਜਾਬ ਦੇ ਸਿਮਿਲਰ ਕਾਹਦੇ ਆ, ਜਾਂ ਜਿਵੇਂ ਇੱਕ ਤਾਂ ਆਪਣੇ
ਇਹ ਜਿਵੇਂ ਕਹਿੰਦੇ ਆਪਣੇ ਨਹੀਂ ਪੰਜਾਬੀ ਚ ਭੁੱਕੀ ਡੋਡੇ ਆਪਾਂ ਪੀਸ ਕੇ ਆਪਣਾ ਉਹ ਖਾਂਦੇ, ਪਾਊਡਰ ਖਾ ਲੈਂਦੇ, ਇਹ ਉਹੀ ਪਾਊਡਰ ਜਿਹਾ ਹੈ, ਉਹਨੂੰ ਮਿਕਸ ਕਰਦੇ ਆ ਪਾਣੀ ਦੇ ਵਿੱਚ, ਉਹ ਕੱਢ ਕੇ ਫਿਰ ਇਹਦਾ ਪਾਣੀ ਪੀਂਦੇ ਆ।
ਨੇ, ਹਾਂ, ਭੁੱਕੀ ਡੋਡਿਆਂ ਨੂੰ,
ਇਹ ਡੋਡੇ ਭੁੱਕੀ ਉਹ ਨਸ਼ਾ, ਉਹ ਨਸ਼ਾ ਨਹੀਂ ਹੈ, ਡਿਫਰੈਂਟ ਹੈ।
ਮਤਲਬ ਡੋਡੇ ਡੋ ਅੱਛਾ, ਨਹੀਂ, ਡੋਡਿਆਂ ਨੂੰ ਪੀਣ ਦੇ ਬਰਾਬਰ ਹੈ ਮਤਲਬ ਇਹ।
ਆਹ ਦੇਖੋ, ਆਹ ਦੇਖਿਓ ਇਹਨਾਂ ਦਾ, ਆਹ ਫੜੋ ਇਹ।
ਇਹ ਲਓ ਰੱਖੋ ਥੱਲੇ ਜੀ, ਦਿਖਾ ਦੀ ਅੱਜ ਇਹਨਾਂ ਦੀ ਨਸ਼ਾ ਵੀ ਦਿਖਾ ਦੀ ਇਹਨਾਂ ਦਾ ਵੈਸੇ।
ਨਹੀਂ, ਇਹ ਜਿਵੇਂ ਆਹ ਦੇਖੋ, ਇਹ ਪਾਊਡਰ ਬਣਿਆ ਹੋਇਆ, ਇਹ ਨੈਸ਼ਨਲ ਡਰਿੰਕ ਹੈ, ਲੋਕ ਮੱਥਾ ਵੀ ਟੇਕਦੇ ਆ ਇਹਨੂੰ।
ਹੂੰ ਅੱਛਾ, ਇਹ ਦਰਖਤ ਹੁੰਦਾ ਕੋਈ ਮਤਲਬ?
ਹਾਂਜੀ, ਇਹ ਦਰਖਤ ਹੁੰਦਾ, ਇਹਦਾ ਚੜਾਵਾ ਵੀ ਚੜ੍ਹਦਾ ਏ ਜਿਹੜੇ ਇੱਥੋਂ ਦੇ ਜਿਹੜੇ ਫੀਜੀਅਨ ਹੈ।
ਠੀਕ ਹੈ, ਉਹਦੇ ਲੱਗਦਾ ਸਹੀ ਗੱਲ ਆ, ਸਿਮਿਲਰ ਉਵੇਂ ਜਿਵੇਂ ਭੁੱਕੀ ਹੁੰਦੀ ਹੈ ਨਾ।
ਹਾਂ ਹਾਂਜੀ ਹਾਂ, ਉਵੇਂ ਲੱਗਦਾ।
ਹਾਂ ਯਾ ਅੱਛਾ, ਇਹਨੂੰ ਬਾਈ ਜੀ ਪਾਣੀ 'ਚ ਘੋਲ ਕੇ ਬਸ ਪੀਂਦੇ ਰਹਿੰਦੇ।
ਹਾਂਜੀ ਹਾਂ,
ਇਹ ਮਤਲਬ ਸਭ ਤੋਂ ਟ੍ਰੈਡੀਸ਼ਨਲ ਡਰਿੰਕ ਹੈ ਇਹਨਾਂ ਦੀ।
ਟ੍ਰੈਡੀਸ਼ਨਲ ਹੈ, ਸਾਰੇ ਘਰਾਂ 'ਚ ਮਿਲੂਗਾ ਤੁਹਾਨੂੰ, ਕਿਤੇ ਵੀ ਜਾਓਗੇ।
ਹੂੰ
ਇਹਨੂੰ ਨਸ਼ਾ ਉਹ ਤਰ੍ਹਾਂ ਦਾ ਨਸ਼ਾ ਨਹੀਂ ਮੰਨਿਆ ਜਾਂਦਾ ਵੀ ਤੁਹਾਡੇ ਹੱਡਾਂ 'ਚ ਰਚ ਜੂਗਾ, ਗਿਰੋਗੇ, ਚੱਕਰ ਖਾਓਗੇ।
ਹੂੰ
ਇਹ ਸਿਰਫ ਇੱਕ ਬੈਠਕ ਹੈ, ਜਿੱਦਾਂ ਥਕਾਵਟ ਹੁੰਦੀ ਹੈ ਕੰਮਾਂ ਤੋਂ, ਸ਼ਾਮ ਨੂੰ ਬਣਾ ਕੇ ਬਹਿ ਜਾਂਦੇ ਆ, ਗੱਲਾਂ ਬਾਤਾਂ ਕਰਕੇ।
ਹੂੰ ਹੂੰ ਜਿਵੇਂ ਮਤਲਬ ਇਹ ਲੋਕ ਦਾਰੂ ਦੂਰੂ ਨਹੀਂ ਪੀਂਦੇ, ਆ ਪੀਂਦੇ ਆ।
ਦਾਰੂ ਵੀ ਪੀਂਦੇ ਆ, ਬਟ ਇਹ ਗੱਲ ਹੈ ਵੀ ਇਹ ਬੈਠ ਕੇ ਇਹਨਾਂ ਨੇ ਟਾਈਮ ਪਾਸ, ਗੱਲਬਾਤ, ਕੋਈ ਡਿਸਕਸ਼ਨ ਕਰਨਾ ਹੈ।
ये ये जैसे भाई साहब, ये जैसे ये एक रकम का, ये एक तरीके का मेडिसिन भी है, इससे मेडिसिन भी बनता है।
ਹਾਂਜੀ ਹਾਂਜੀ। ਹੂੰ ਹੂੰ
आप गूगल में जाके सर्च करोगे कावा, वो आपका जैसे थोड़ी पीने से वो सिस्टम को रिलैक्स करता है।
ਹੂੰ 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 ਠੀਕ ਹੈ, ਰਿਲੈਕਸ ਕਰਦੀ ਹੈ ਉਹ।
हाँ हाँ हाँ, ये इसका टेबलेट भी मिलता है।
ਠੀਕ ਹੈ।
हाँ जी।
ਐਦਾਂ ਜੀ ਬਾਈ ਜੀ ਹੁਣਾਂ ਦੀ ਮਹਿਫਲ ਠੀਕ ਹੈ ਜੀ। ਮਹਿਫਲ ਤੁਸੀਂ ਭਖਾਈ ਰੱਖੋ, ਕੋਈ ਨਹੀਂ ਆਪਣੀ, ਤੇ ਆਪਾਂ ਬਾਹਰ ਗੇੜਾ ਦਿੰਦੇ ਆ ਤੇ ਇਹਨਾਂ ਨੂੰ ਗੱਲਾਂ ਬਾਤਾਂ ਕਰਨ ਦਿਓ ਹੇਠਾਂ ਤੇ ਸਾਰੀਆਂ ਹਨਾ, ਤੇ ਦੇਖਣ ਦਿਓ।
हम्म।
ਤੇ ਇਸ ਤਰ੍ਹਾਂ ਇਹ ਮਹਿਫਲਾਂ ਲੱਗਦੀਆਂ ਜੀ, ਜਿਵੇਂ ਮੰਨ ਲਓ ਇਕੱਠੇ ਬਹਿ ਜਾਂਦੇ, ਗੱਲਾਂ ਬਾਤਾਂ ਕਰੀ ਜਾਂਦੇ ਨਾਲ, ਇਸ ਤਰ੍ਹਾਂ ਕਰਕੇ ਚੱਲੀ ਜਾਂਦਾ ਹੈਗਾ ਹਨਾ। ਇਹ ਧੁਰ ਤੱਕ ਨਾ ਗੰਨਾ ਹੀ ਗੰਨਾ ਜੀ ਸਾਰਾ, ਜਿੰਨਾ ਤੁਹਾਡੀ ਨਜ਼ਰੀ ਪੈਂਦਾ। ਉਹ ਦੂਰ ਪਹਾੜ ਰਹਿ ਗਏ। ਫਿਜੀ ਦੇ ਵਿੱਚ ਗੰਨੇ ਤੋਂ ਬਿਨਾਂ ਹੁੰਦੀਆਂ ਤਾਂ ਬਹੁਤ ਫਸਲਾਂ ਤੁਹਾਨੂੰ ਦਿਖਾਉਂਦੇ ਰਹੇ ਆ। ਪਹਿਲਾਂ ਗੰਨੇ ਦੀ ਖੇਤੀਬਾੜੀ ਬਾਰੇ ਵੀ ਗੱਲਬਾਤ ਆਪਾਂ ਕੀਤੀ ਹੈ, ਤੇ ਪਰ ਚਾਰੇ ਪਾਸੇ ਤੁਹਾਨੂੰ ਇਹੀ ਮਿਲੂਗਾ, ਹੋਰ ਕੁਝ ਨਹੀਂ ਮਿਲਦਾ। ਤੇ ਸਾਰਾ ਜਿੰਨਾ ਤੁਸੀਂ ਨਜ਼ਰਾਂ ਮਾਰੋਗੇ, ਸੋ ਇਹੋ ਜਿਹੀਆਂ ਕੁਝ ਜ਼ਮੀਨਾਂ ਜਾਇਦਾਦਾਂ। ਆਹ ਪੁਰਾਣੇ ਸੰਦ ਇਹਨਾਂ ਦੇ ਬਾਬਿਆਂ ਦੇ ਪਏ ਆ, ਆਪਾਂ ਸਾਰਿਆਂ ਦੇ ਘਰੇ ਦੇਖਿਆ ਪਏ ਹਨਾ।
ਇਹ ਜਿਹੜੀ ਟ੍ਰੇਨ ਮੈਂ ਤੁਹਾਨੂੰ ਕਹਿੰਦਾ, ਹਾਂ, ਇਹਦੇ ਤੇ ਗੰਨਾ ਲੱਦ ਗਿਆ, ਇੱਥੋਂ ਟ੍ਰੇਨ ਦੀ ਲਾਈਨ ਹੋਣੀ ਹੈ ਜਦੋਂ ਪੁਰਾਣੇ ਟਾਈਮ 'ਚ।
ਇਹ ਟ੍ਰੇਨ ਵਾਲੀ ਹਾਂ ਬੋਗੀ ਆ, ਆ ਮੈਂ ਦੇਖੀ ਹੈ ਜੀ ਪੁਰਾਣੇ ਸਮਿਆਂ 'ਚ ਹਨਾ, ਅੰਗਰੇਜ਼ਾਂ ਵੇਲੇ ਦੀ।
ਹਾਂ, ਇਹਨਾਂ ਤੇ, ਹਾਂ, ਇਹਨਾਂ ਤੇ ਜਾਂਦਾ ਹੁੰਦਾ ਸੀ। ਹਾਂ, ਵਹਾਂ ਚਲਤੇ।
ਆ ਲਓ ਜੀ, ਐ ਤਾਂ ਬਾਈ ਜੀ ਸੇ ਆ ਆ ਮੈਂ ਤੁਹਾਨੂੰ ਦਿਖਾਉਣਾ ਆ ਸੀ। ਇੱਧਰ ਆ ਜਿਓ ਬਾਈ।
ਹਾਂ ਜੀ ਹਾਂ, ਆ
ਐ ਆਹ ਨਾ ਥੱਲੇ ਫਲੋਰ ਬਣਾਇਆ ਹੋਇਆ ਹੈਗਾ, ਸੇਵਾ ਵੀ ਕਰਦੇ ਆ ਬਾਈ ਜੀ। ਦੇਖੋ ਪਾਣੀ ਲੈ ਕੇ ਆਇਆ।
ਆ ਚੱਕੋ ਜੀ ਪਾਣੀ।
ਇਹਦਾ ਪਤਾ ਕੀ ਕੰਮ ਹੋ ਗਿਆ ਬਾਈ, ਜਿਵੇਂ ਮਤਲਬ ਬੰਦਾ ਆਪਦੇ ਉਹ ਤਾਂ ਨਹੀਂ ਆਉਂਦਾ ਹੁੰਦਾ ਬਾਈ, ਕਿਸੇ ਨੂੰ ਲੱਗਦਾ ਵੀ ਮੇਰੇ ਪੇਕਿਆਂ ਤੋਂ ਆਇਆ।
ਹਾਂਜੀ, ਇਹ ਇਹ ਤੁਹਾਡਾ ਜੀ ਦਾਣਾ ਪਾਣੀ ਸੀਗਾ, ਆਪਾਂ ਰੁਕੇ ਇੱਥੇ।
ਹਾਂ, ਆਪਾਂ ਨਹੀਂ ਤੁਰੇ ਜਾਂਦੇ ਰਾਹ ਜਾਣਦੇ, ਆਪਾਂ ਨੂੰ ਪਤਾ ਸੀ ਵੀ ਪੰਜਾਬੀ ਬਾਈ ਦਾ ਘਰ ਹੈ, ਜਮੀ ਨਹੀਂ ਪਤਾ ਸੀ ਨਾ।
ਜਿਵੇਂ ਤੁਹਾਨੂੰ ਜਮੇ ਹੀ ਲੱਗਣਾ ਸੀਗਾ, ਜਿਵੇਂ ਮੈਂ ਤਾਂ ਚਲੋ ਇੱਥੇ ਹੋ ਗਿਆ, ਇਹਨਾਂ ਨਾਲ ਮਿਲਦਾ ਵਰਤਦਾ।
ਹਾਂ, ਮੈਨੂੰ ਨਹੀਂ ਲੱਗਣਾ ਸੀਗਾ।
ਨਹੀਂ ਨਹੀਂ ਪਤਾ ਲੱਗਣਾ।
ਤੇ ਦੂਜੀ ਗੱਲ ਇਹ ਹੋ ਗਈ ਵੀ ਮੈਨੂੰ ਐ ਵੀ ਪੁਰਾਣੀ ਪੀੜ੍ਹੀ ਨੂੰ ਇੱਕ ਮਿਲ ਲੇ, ਵੱਡੀ ਗੱਲ ਹੈ ਨਾ।
ਹੂੰ ਹੂੰ,
ਪਾਣੀ ਇਹਨਾਂ ਦੇ ਘਰ ਦਾ ਪੀਣਾ ਸੀਗਾ ਤੇ ਇਹਨਾਂ ਨੂੰ ਮਿਲਣਾ।
ਸਹੀ ਗੱਲ ਹੈ।
ਰੱਬ ਨੇ ਨਾ ਸੰਜੋਗ ਲਿਖੇ ਹੁੰਦੇ ਆ,
ਹਾਂਜੀ,
ਆਹੋ ਹਾਂ ਹਾਂ
परमात्मा लिखता है।
ਆਹੋ।
पाँच दस मिनट पहले तक आप मुझे नहीं जानते थे, मैं आपको नहीं जानता था कि आप कौन हो, कहाँ से आए हो।
ਨਾ ਨਾ, ਨਹੀਂ ਨਹੀਂ ਜਾਂਦਾ ਰਿਹਾ। ਆਹੋ।
मुझे आपके घर का पानी पी के आगे चलना था, बस आपके घर का पानी पीना था, उसके लिए आए।
उसके लिए रुके, ये लिखा हुआ था।
ਅੱਛਾ ਅੱਛਾ।
हाँ, ना ही किसी का हमारा कोई प्लान तो नहीं था आने का इधर आपके घर।
ਹਾਂ।
प्लान किसी ने बताया तो नहीं हम आने वाले हैं।
ਨਾ ਨਾ ਨਾ, ਕੁਛ ਨਹੀਂ ਪਤਾ ਸਾਨੂੰ, ਪਤਾ ਨਹੀਂ, ਅਸੀਂ ਦੇਖਦੇ ਰਹੇ ਕੌਣ ਹੈਗਾ।
ਹਾਂ, ਤੁਸੀਂ ਦੇਖਦੇ ਰਹੇ ਵੀ ਕੌਣ ਆ ਗਿਆ।
ਹਾਂ, ਆਹੋ।
ਦੇਖ ਲਓ, ਇਹ ਸਬੱਬੀ ਗੱਲਾਂ ਹੁੰਦੀਆਂ ਹੈ।
ਨਹੀਂ ਤਾਂ ਅਸੀਂ ਕਹਿੰਦੇ ਆਪਣਾ ਬੰਦੇ ਹੈਗਾ ਸਭ ਨਾ।
ਬਟ ਇੱਕ ਗੱਲ ਹੈ, ਮੈਨੂੰ ਦਸ ਸਾਲ ਹੋ ਗਏ, ਇਹ ਮੈਨੂੰ ਹਰੇਕ ਸਾਲ ਹਰੇਕ ਮਹੀਨੇ ਮਿਲਦੇ ਤੇ ਕਹਿੰਦੇ ਘਰੇ ਆਈ ਕਿਤੇ। ਉਹ ਕੁਦਰਤੀ ਅੱਜੇ ਸਬੱਬ ਬਣਨਾ ਸੀ ਤੁਹਾਡੇ ਨਾਲ, ਤਾਂ ਰੁਕ ਗਏ ਆਪਾਂ।
ਆਹੋ।
ਅੱਜ ਸਬੱਬ ਬਣਨਾ, ਸਹੀ ਗੱਲ ਹੈ ਬਾਈ।
ਹਾਂ
ਹਾਂਜੀ ਹਾਂ, ਤੇ ਗਰਮੀ ਬਹੁਤ ਜ਼ਿਆਦਾ ਹੈ।
ਹਾਂ
ਗਰਮੀ ਜੀ, ਜਿਵੇਂ ਬਾਈ ਜੀ ਦੱਸ ਰਹੇ ਨੇ ਵੀ ਗਰਮੀ ਸ਼ੁਰੂ ਹੋ ਗਈ। ਗਰਮੀ ਇੱਥੇ ਇੰਨੀ ਪੈਂਦੀ ਆ, ਮਤਲਬ ਮੈਨੂੰ ਤਾਂ ਆਸਟ੍ਰੇਲੀਆ ਵਾਲੀ ਲੱਗਦੀ ਸੀ ਪਹਿਲਾਂ ਮੈਂ ਆਸਟ੍ਰੇਲੀਆ ਗਰਮੀ, ਇੱਥੇ ਤਾਂ ਹੋਰ ਵੀ ਤਿੱਖੀ ਆ।
ਇਹ ਸਮੁੰਦਰ ਚਾਰੇ ਪਾਸੇ ਹੋਣ ਕਰਕੇ ਹੈ ਜੀ, ਇਹ ਜਿਹੜੀ ਗਰਮੀ ਹੈ, ਆਪਣੀ ਗਰਮੀ ਵੱਖਰੀ ਆ।
ਹਾਂ, ਫੂਕਦੀ ਆ ਜਮਾ, ਜਿਹਨੂੰ ਕਹਿੰਦੇ ਨਾ ਫੂਕਦੀ ਆ, ਬਸ ਉਹ ਕੰਮ ਆ, ਝਾਕਿਆ ਵੀ ਨਹੀਂ ਜਾਂਦਾ, ਇੰਨੀ ਜ਼ਿਆਦਾ ਗਰਮੀ ਆ।
ਹਾਂ ਜੀ ਹਾਂ।
ਹੁਣ ਬਸ ਆਏ ਆ ਵੀ ਕਦੋਂ ਅਸੀਂ ਨਿਊਜ਼ੀਲੈਂਡ ਪਹੁੰਚ ਜਾਈਏ।
ਹਾਂ ਹਾਂ
अच्छा, आपने नहीं कहीं सोचा कभी कि न्यूजीलैंड चलते हैं यार, ऑस्ट्रेलिया जाते हैं, कि फिजी में क्या रखा है?
नहीं नहीं, मैंने सोचा है, पर देखिए बाद में देखिए।
ਅੱਛਾ, ਮੈਨੂੰ ਐ ਦੱਸੋ ਪਹਿਲਾਂ, ਮੈਂ ਪੰਜਾਬੀ 'ਚ ਗੱਲ ਕਰਾਂਗਾ ਹਿੰਦੀ 'ਚ? ਕਦੇ ਤੁਸੀਂ ਹਿੰਦੀ ਬੋਲਣ ਲੱਗ ਜਾਂਦੇ ਹੋ, ਮੈਂ ਪੰਜਾਬੀ 'ਚ ਹੁੰਦਾ, ਮੈਂ ਪੰਜਾਬੀ ਬੋਲਦਾ, ਤੁਸੀਂ ਹਿੰਦੀ 'ਚ।
ਹਾਂ ਹਾਂ ਹਾਂ, ਨਹੀਂ ਦਿਲ ਨਹੀਂ ਜ਼ਿਆਦਾ ਤਾਂ ਮੈਨੂੰ ਇੱਥੇ ਅੱਛਾ ਲੱਗਦਾ ਫਿਜੀ ਦੇ ਨੂੰ।
ਹਾਂਜੀ, ਪੰਜਾਬੀ 'ਚ ਦੱਸੋ। ਚਲੋ, ਫਿਜੀ ਦੇ
ਹਾਂ, ਮੈਂ ਹੁਣ ਕभी ਕਦੇ ਗਿਆ ਵੀ, ਹੁਣ ਮੈਂ ਘੁੰਮ ਕੇ ਆ ਜਾਣਾ ਆਪਣਾ ਜ਼ਮੀਨ ਤੱਕ।
ਕਿੰਨਾ ਟਾਈਮ ਘੁੰਮ ਕੇ ਆਏ?
ਨਹੀਂ, ਹੁਣ ਗਿਆ ਨਹੀਂ ਕभी, ਸ਼ਾਇਦ ਇੱਕ ਦੋ ਸਾਲ ਬਾਅਦ।
ਅੱਛਾ ਅੱਛਾ,
ਔਰ ਹੁਣ ਸ਼ਾਇਦ ਮੇਰਾ ਵਿਚਾਰ ਹੈ।
ਵੀ ਉੱਥੇ
ਜਾਣ
ਆਓ
ਪੱਕਾ ਨਿਊਜ਼ੀਲੈਂਡ ਆਸਟ੍ਰੇਲੀਆ ਜਾਂਦਾ
ਨਹੀਂ ਨਹੀਂ, ਜਾਂਦੇ ਆਂਦੇ ਰਹਿਣਾ ਕਹਿੰਦੇ।
ਆਓ, ਜਾਂਦੇ ਜਾਂਦੇ ਰਹਿਣਾ, ਛੇ
ਜਾਂਦੇ ਜਾਂਦੇ।
ਹਾਂ, ਬਟ ਇਹ ਨਹੀਂ ਛੱਡਣਾ।
ਮਹੀਨਾ ਇੱਥੇ ਰਹਿਣਾ, ਆਪਣਾ ਗੰਨੇ ਖਾਤੀ ਖੇਤੀ ਕੰਮ ਕਰਨਾ, ਛੇ ਮਹੀਨਾ ਉੱਧਰ ਰਹਿਣਾ।
ਹੁਣ ਕਿੰਨੀ ਜ਼ਮੀਨ ਹੈ ਆਪਣੇ ਕੋਲੇ?
ਤੇ ਤੁਹਾਡੇ ਤੁਹਾਡੇ ਮੈਂ ਇੱਕ ਗੱਲ ਜੇ ਹੋਰ ਪੁੱਛਣੀ ਹੋਵੇ ਤੁਹਾਨੂੰ, ਤੁਹਾਡੇ ਜਿਹੜੇ ਮਤਲਬ ਬੱਚੇ ਆ ਉਹ ਕਿੱਥੇ ਆ ਹੁਣ?
ਹਾਂ
ਉਹ ਵੀ ਇੱਥੇ ਆ?
ਹੈਗਾ, ਆਹੋ, ਸਭ ਇੱਥੇ ਹੈਗਾ।
ਸਭ ਨਾਲ ਹੀ ਆ।
ਆਹੋ ਆਹੋ।
ਜਿਹੜੀ ਧਰਤੀ ਤੇ ਬੰਦਾ ਜੰਮਿਆ ਹੋਵੇ ਨਾ, ਜਿਹੜੀ ਧਰਤੀ ਤੇ ਵੱਡਾ ਹੋਇਆ ਹੋਵੇ, ਉਹਨੂੰ ਉਹ ਕਦੇ ਉਹ ਗਲੀਆਂ ਨਹੀਂ ਭੁੱਲਦੀਆਂ ਹੁੰਦੀਆਂ। ਇਹ ਇਹਨਾਂ ਦਾ ਜਨਮ ਇੱਥੇ ਦਾ, ਇਹਨਾਂ ਨੂੰ ਫਿਜੀ ਉਹ ਵਧੀਆ ਲੱਗਦਾ। ਇਹਨਾਂ ਨੂੰ ਐ ਲੱਗਦਾ ਵੀ ਭਾਵੇਂ ਆਸਟ੍ਰੇਲੀਆ ਤੋਂ ਦੋ ਢਾਈ ਘੰਟੇ ਦੀ ਵਾਟ ਹੈ, ਤਿੰਨ ਘੰਟੇ ਦੀ, ਦੂਰ ਨਹੀਂ ਹੈਗਾ, ਪਰ ਇਹਨਾਂ ਨੂੰ ਐ ਲੱਗਦਾ ਵੀ ਆਸਟ੍ਰੇਲੀਆ ਕੁਝ ਨਹੀਂ, ਵੀ ਫਿਜੀ 'ਚ ਹੀ ਸਾਰਾ ਕੁਝ ਹੈ। ਕਿੰਨੀ ਜ਼ਮੀਨ ਹੈ ਹੁਣ ਤੁਹਾਡੇ ਕੋਲ ਇੱਥੇ?
ਚੌਦਾਂ ਬਿਘਾ।
ਚੌਦਾਂ ਵਿੱਘੇ।
ਹੂੰ
ਵਿੱਘਾ ਹੈਕਟੇਅਰ,
ਹੈਕਟੇਅਰ ਏਕੜ
ਏਕੜ ਏਕੜ ਹਾਂ,
ਇੱਕ ਏਕੜ ਏਕੜ ਨਾ ਹੈਕਟੇਅਰ।
ਚੌਦਾਂ ਹੈਕਟੇਅਰ ਦੇ ਤਾਂ ਬਈ ਫਿਰ ਕਿੱਲੇ ਵੱਧ ਬਣ ਜਾਣਗੇ। ਢਾਈ ਢਾਈ
ਹਾਂ, ਉਹ ਤਾਂ ਅਠਾਈ
ਤੇਰਾਂ ਏਕੜ।
ਢਾਈ ਕਿੱਲਿਆਂ ਦਾ ਇੱਕ ਹੈਕਟੇਅਰ ਹੁੰਦਾ,
ਅਠਾਈ ਸੱਤ ਛੱਤੀ।
ਹਾਂ,
ਹਾਂਜੀ ਹਾਂ ਹਾਂਜੀ।
ਛੱਤੀ ਪੰਜਾਹ ਕਿੱਲਿਆਂ ਵਾਂਗੂ ਬਣ ਜਾਣਗੇ।
ਨਾ, ਉਹ ਉਹਨਾਂ ਕੋਲੇ ਚੌਦਾਂ ਕਿੱਲੇ ਹੈ ਜਿਹੜੇ ਉਹਨਾਂ ਦੇ ਹਿੱਸੇ ਆਉਂਦੇ ਆ ਹੁਣ।
ਚਾਲੀ। ਅੱਛਾ, ਉਹਨਾਂ ਦੇ ਹਿੱਸਿਆਂ ਦੇ ਆ।
ਹਾਂ, ਚੌਦਾਂ ਕਿੱਲੇ।
ਤੁਹਾਡੇ ਦਾਦੇ ਨੇ ਕਿੰਨੀ ਜ਼ਮੀਨ ਖਰੀਦੀ ਸੀ?
ਉਹ ਅੱਧੇ ਨੂੰ ਪਹਿਲੇ ਬਹੁਤ ਜ਼ਮੀਨ ਲਿਆ, ਲਗਭਗ ਸੌ ਬਿਘਾ ਕੁਝ ਰਿਹਾ ਕੁਝ ਦਾ ਆਹੋ, ਸਾਰੇ ਲੀਜ਼ ਦਾ ਪ੍ਰੋਬਲਮ ਰਿਹਾ, ਫਿਰ ਸਾਰੇ ਵੇਚ ਕੇ ਉਹਦੇ ਲੜਕੇ ਚਲੇ ਗਏ ਓਵਰਸੀਜ਼।
ਸੌ ਦੇ ਨੇੜੇ।
ਹਾਂ,
ਅੱਛਾ ਅੱਛਾ, ਬਾਬੇ ਦੇ ਕਹਾ ਤੁਹਾਡੇ ਪਾਪਾ ਹੋਰੀ ਭਾਈ ਸੀਗੇ ਫਿਰ,
ਆਹੋ। ਬਾਬਾ ਜੀ।
मतलब आपके आपके जो फादर थे उसके
ਹਾਂ,
ਕਿਤਨੇ ਭਾਈ?
उसके कितने भाई थे?
ਉਹਦਾ ਆਠ ਭਾਈ ਥੇ।
ਅੱਠ ਭਾਈ ਹੈ। ਹੁਣ ਤੁਸੀਂ ਦੇਖੋ
ਅੱਠ ਭਾਈ ਸੀ।
ਆਹੋ
ਅੱਠ ਭਾਈਆਂ ਨੂੰ ਚੌਦਾਂ ਤਾਂ ਇਹਨਾਂ ਨੂੰ ਆ ਗਈ, ਜੇ ਚੌਦਾਂ ਇਹਨਾਂ ਨੂੰ ਆ ਗਈ ਤਾਂ ਅੱਠ ਨਾਲ ਫਿਰ ਕਿੰਨਾ, ਸੌ ਕਿੱਲੇ ਤੋਂ ਉੱਪਰ ਬਣ
ਚੌਦਾਂ ਅੱਠ। ਹਾਂ,
ਆਹੋ ਆਹੋ
ਗਿਆ, ਸਵਾ ਸੌ ਕਿੱਲਾ ਬਣ ਗਿਆ।
ਤੁਸੀਂ ਐਂ ਦੇਖੋ, ਹਿਸਾਬ ਕਿਤਾਬ 'ਚ ਤਾਂ ਵੈਸੇ ਹੀ ਮਾੜੇ ਆਪਾਂ,
ਹਾਂ
ਹਾਂ, ਹਿਸਾਬ ਚੋਂ ਤਾਂ ਤੇਤੀ ਨੰਬਰ ਹੀ ਆਉਂਦੇ ਰਹੇ ਆ ਮੈਥ ਚੋਂ,
ਏਦਾਂ ਹੀ ਕਹਿ ਲਓ ਵੀ।
ਆਹੋ, ਇਹ ਵੀ ਰਿਹਾ ਉੱਥੇ ਚੌਦਾਂ ਬਿਘਾ ਉੱਧਰ ਰਿਹਾ, ਅਠਾਰਾਂ ਨੰਬਰ ਵੀ ਅਠਾਰਾਂ ਬਿਘਾ ਉੱਤੇ ਰਿਹਾ।
ਹਾਂਜੀ, ਅਠਾਰਾਂ ਵਿੱਘੇ ਹੋਰ ਵੀ ਆਉਂਦੇ ਆ,
ਹਾਂ, ਬਟ ਆਹੋ, ਬਟ
ਇੱਥੇ ਚੌਦਾਂ ਹੀ ਗਈ।
ਇੱਥੇ ਹੀ ਚੌਦਾਂ ਹੈ।
ਬਟ ਹੁਣ ਖਲਾਸ ਉਹਨਾਂ
ਬਾਕੀ ਦਾ
ਬੇਇੱਜ਼ਤੀ ਹੋ ਕਹਿੰਦੇ।
ਦੁਆ ਲੈ ਗਿਆ ਸਭ, ਦੁਆ ਨੂੰ ਵੇਚ ਕੇ ਵੇਚ ਕੇ ਚਲੇ ਗਿਆ।
ਬਾਕੀ ਦਾ ਗੱਲਾਂ ਦੀਆਂ ਗੱਲਾਂ, ਜਦੋਂ ਬਾਈ ਐ ਬੋਲਦਾ ਨਾ ਆਹੋ, ਫਿਰ ਲੱਗਦਾ ਵੀ ਪੰਜਾਬ ਹੈ।
ਹਾਂ
ਇਹ ਪੱਚੀ ਸੱਟ ਹੈਮਰ ਸਿੱਧਾ।
ਆਹੋ, ਇੱਧਰ ਆ ਦਿਖਾਓ ਮਾੜਾ ਜਿਹਾ ਤੁਸੀਂ ਦੀਪਮਾਲਾ ਲਾਈ ਹੋਈ ਬਾਈ ਦੀ ਯਾਰ।
ਇਧਰ ਦੀਪਮਾਲਾ ਲਾ ਰੱਖੀ ਹੈ।
ਦੀਵਾਲੀ ਦੀ।
ਤਿਉਹਾਰ ਆਪਦੇ ਬੰਦੇ ਨੂੰ ਕਿੱਥੇ ਭੁੱਲਦੇ ਹੁੰਦੇ ਆ ਯਾਰ। ਆਹ ਦੇਖੋ ਬਾਈ ਨੇ ਨਾ ਆ ਪੂਰੀ ਆ ਲੜੀਆਂ ਲਾ ਰੱਖੀਆਂ। ਇਹਨਾਂ ਨੂੰ ਪਤਾ ਹੈ ਵੀ ਸਾਡਾ ਤਿਉਹਾਰ ਹੈ, ਵੀ ਸਾਡਾ ਤਿਉਹਾਰ ਲੰਘਿਆ ਹੈਗਾ। ਇਹ ਨਵੇਂ ਸਾਲ ਤੱਕ ਐ ਨਹੀਂ ਪਤਾ ਕ੍ਰਿਸਮਸ ਤੱਕ ਲਾ ਕੇ ਰੱਖਣ। ਇਹ ਦੀਵਾਲ ਦੀਵਾਲੀ ਥੀ ਇਸੀਲੀਏ ਲਗਾਏ ਲਗਾਇਆ ਥਾ ਪੂਰਾ।
ਹਾਂ ਜੀ ਹਾਂ, ਦੀਵਾਲੀ ਕਰਕੇ ਹੈ।
ਅੱਛਾ, ਮਤਲਬ ਜਦ ਦੀਵਾਲੀ ਦੀ ਡੈਕੋਰੇਸ਼ਨ ਕੀਤੀ ਹੋਣੀ ਉਦੋਂ ਸਾਰਾ ਲਾ- ਲਾਈਟਾਂ ਲਾਈਆਂ ਹੋਣੀਆਂ ਹੈ।
ਹਾਂ ਜੀ ਹਾਂ, ਦੀਵਾਲੀ
ਇਹ ਨਵੇਂ ਨਵੇਂ ਸਾਲ ਤੱਕ ਐਸੀ ਲਗਾਏਂਗੇ ਫਿਰ ਅਭੀ?
ना ना, ਹੁਣ बस दो तीन रोज बाद निकाल देंगे ऐसी।
ਅੱਛਾ, ਬਸ ਹੁਣ ਥੋੜੇ ਥੋੜੇ ਟਾਈਮ ਬਾਅਦ ਲਾ ਦੋਗੇ।
हाँ
ਠੀਕ ਹੈ, ਚਲੋ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ, ਤੁਹਾਡੇ ਨਾਲ ਗੱਲਬਾਤ ਕਰਕੇ ਹੈ।
हाँ
ਤੇ ਪਰਮਾਤਮਾ ਕਰੇ ਤਰੱਕੀਆਂ ਹੋਣ ਤੁਹਾਡੀਆਂ, ਜਿਉਂਦੇ ਵਸਦੇ ਰਹੋ।
आहो, अच्छा
ਤੇ ਪੰਜਾਬ ਆਇਓ ਕਦੇ,
ਘੁੰਮਣ ਆਇਓ।
अच्छा जरूर देखो ਹੁਣ जब मौका लगेगा तो
ਘੁੰਮਣ ਆਇਓ।
ਹਾਂ ਹਾਂ ਹਾਂ,
ਹਾਂ, नहीं नहीं, क- कई बार बंदा पता क्या सोचता है, बंदा सोचता है मेरा पंजाब में कोई नहीं है, मेरा नंबर वगैरह लिख लेना, मेरे पास आना, मैं आपको पंजाब घुमाऊंगा।
मिल पाना। हाँ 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 हाँ। ਆਹੋ, ਇੱਕ ਗੁਜਰਾਤੀ ਰਹੇ ਇੱਥੇ, ਉਹ ਟੈਂਪਲ ਚਲਾਉਂਦਾ।
हाँ ਹਾਂ
ਉਹ ਕਹਿੰਦੇ ਆਪਣਾ ਬਾਬਾ ਜੀ ਨਾਮ ਨੂੰ ਦੱਸੋ तो ਅਪਲਾਈ ਕਰੋ, ਉੱਥੇ ਮਿਲ ਜਾਣਗੇ।
ਹਾਂ। ਉਹ ਨਹੀਂ, ਤੁਹਾਡੇ ਹੁਣ ਤਾਂ- ਹੁਣ ਉਹ ਉਹਦੀ ਕੋਈ ਲੋੜ ਨਹੀਂ ਸਾਡੇ ਕੋਲ, ਤੁਸੀਂ ਆਇਓ ਮੇਰੇ ਕੋਲ,
ਤੁਸੀਂ ਹੁਣ ਹਾਂ,
ਉਹ
ਮੈਂ ਤੁਹਾਨੂੰ ਪੂਰਾ ਘੁਮਾਊਂਗਾ। ਆਪਾਂ ਨੂੰ ਕਿਤੇ ਵੀ ਜਾਣਾ ਆਉਣਾ, ਗੱਡੀ ਸਭ ਕੁਝ ਆਪਣੇ ਕੋਲੇ ਹੈਗਾ।
ਹਾਂ, ਅੱਛਾ ਅੱਛਾ ਅੱਛਾ, ਹਾਂ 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 ਹਾਂ
ਤੁਹਾਨੂੰ ਪੰਜਾਬ ਦਿਖਾਵਾਂਗੇ, ਹਾਂ, ਹਰਮੰਦਰ ਸਾਹਿਬ ਦਿਖਾਵਾਂਗੇ, ਅਨੰਦਪੁਰ ਸਾਹਿਬ ਦਿਖਾਵਾਂਗੇ, ਸਾਰੇ ਆਪਣੇ ਜਿਹੜੇ ਗੁਰਦੁਆਰੇ ਆ ਵੱਡੇ ਇਤਿਹਾਸਕ ਉਹ ਵੀ ਦਿਖਾਵਾਂਗੇ।
ਹਾਂ ਹਾਂ, ਅੱਛਾ ਅੱਛਾ, ਹਾਂ ਹੋ
ਠੀਕ ਹੈ? ਇਹ ਨਾ ਸੋਚੋ ਵੀ ਪੰਜਾਬ 'ਚ ਮੇਰਾ ਕੋਈ ਨਹੀਂ।
ਨਾ ਨਾ, ਅੱਛਾ ਅੱਛਾ, ਅੱਛੀ ਗੱਲ।
ਠੀਕ ਹੈ, ਅਸੀਂ ਹੈਗੇ ਆ,
ਅਸੀਂ ਸਾਰੇ ਤੁਹਾਡੇ ਹੀ ਹੈ,
ਹਾਂ
ਤੁਹਾਡੇ ਹੀ ਆ ਅਸੀਂ ਪੰਜਾਬ 'ਚ।
ਤੁਹਾਡੇ ਹੀ ਹੈ।
ਹਾਂ, ਏਕਤਾ ਮੰਗਦੇ ਰਹੇ ਨਾ।
ਹਾਂ, ਪੰਜਾਬ, ਹਾਂ, ਏਕਤਾ ਹੈ।
ਹਾਂ,
ठीक है, शुक्रिया, आपसे बात करके बहुत अच्छा लगा जी।
ਹਾਂ, ਏਕਤਾ ਜੀ, ਹਾਂ। ਅੱਛਾ ਅੱਛਾ, ਆਪ ਕਿੱਥੇ ਹੋ ਰਹਿੰਦਾ ਇੱਥੇ?
मैं बरनाले। अच्छा, मैं मैं तो जी यहीं घूमता फिरता, उड़ता पंछी हूँ बस, कभी इधर कभी उधर।
ਹਾਂ, ਅੱਛਾ,
ਕਭੀ ਇਹ ਟਾਹਣੀ ਕਭੀ ਉਹ ਟਾਹਣੀ।
ਆਹੋ, ਹਾਂ,
हाँ, अभी दो महीने पहले था इंग्लैंड में, उससे पहले जर्मन, स्विट्जरलैंड, फिर ऑस्ट्रेलिया भी, फिजी, अभी बस एक दो दिन है, उसके बाद न्यूजीलैंड।
ਅੱਛਾ ਅੱਛਾ, ਓ ਅੱਛਾ, ਠੀਕ, ਹਾਂ
हाँ, ऐसे उड़ते रहते हैं। हम्म उड़ते पंछी हम।
ਆਹੋ, ਅੱਛਾ, ਠੀਕ ਹੈ।
ਠੀਕ ਹੈ,
ਉਸੇ ਤੁਸੀਂ ਬੁੱਤਰੇ ਵੀ ਜਾਣਾ?
ਸ਼ੁਕਰੀਆ।
ਨਹੀਂ ਨਹੀਂ, ਬਸ ਹੁਣ ਆਪਾਂ ਇੱਥੋਂ ਵਾਪਸੀ ਕਰਨੀ ਹੈ, ਉਹਨਾਂ ਦਾ ਥੋੜੀ ਜਿਹੀ ਕਮਿਟਮੈਂਟ ਹੈ।
ਆਹੋ।
ਨਹੀਂ ਨਹੀਂ।
ਹੁਣ ਨਾ ਅਸੀਂ ਇੱਥੋਂ ਜੀ ਨਿਕਲਣ ਲੱਗੇ ਹਾਂ ਬਾਈ ਜੀ ਦੇ ਘਰ ਤੋਂ, ਤੇ ਅਸੀਂ ਜਾਣਾ ਜੀ ਜਿਹੜਾ ਆਪਣਾ ਸਿਟੀ ਹੈਗਾ ਨਾਂਡੀ, ਉਧਰ ਵੱਲ ਨੂੰ। ਤੇ ਫਿਜੀ ਨੂੰ ਤੁਰ ਫਿਰ ਕੇ ਘੁੰਮ ਰਹੇ ਹਾਂ, ਦੇਖ ਰਹੇ ਹਾਂ ਬਸ। ਤੇ ਇਸ ਤਰ੍ਹਾਂ ਹੀ ਮਤਲਬ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਆਪਣੇ ਜਿਹੜੇ ਤੁਹਾਨੂੰ ਮਾੜਾ ਜਿਹਾ ਸਿਟੀ ਤੋਂ ਬਾਹਰ ਨਿਕਲੋਗੇ, ਤੁਰਦੇ ਫਿਰਦੇ ਖੇਤਾਂ 'ਚ ਆਪਣਾ ਪੰਜਾਬ ਨੇਰਾ ਤੁਹਾਨੂੰ ਵਸਦਾ ਨਜ਼ਰ ਆਊਗਾ। ਚਾਰ ਚਾਰ ਪੀੜ੍ਹੀਆਂ, ਪੰਜ ਪੰਜ ਪੀੜ੍ਹੀਆਂ, ਜਿਵੇਂ ਮੂੰਹ ਮਾਂਦਰੇ ਤੋਂ ਭਾਵੇਂ ਤੁਹਾਨੂੰ ਅਸੀਂ ਰੈਂਡਮਲੀ ਖੜੇ ਸੀ ਇਹ ਘਰ 'ਚ, ਤੁਹਾਨੂੰ ਨਹੀਂ ਲੱਗੂਗਾ ਵੀ ਪੰਜਾਬ ਵੀ ਪੰਜਾਬੀ ਆ ਜਾਂ ਪੰਜਾਬ, ਪਰ ਸਾਰੇ ਕੋਈ ਰਣਜੀਤ ਸਿੰਘ, ਕੋਈ ਫਲਾਣਾ ਸਿੰਘ, ਕੋਈ ਫਲਾਣਾ ਸਿੰਘ। ਮਤਲਬ ਇਹਨੇ ਜਿੰਨੀਆਂ ਜ਼ਮੀਨਾਂ, ਬਾਈ ਜੀ ਹੁਣਾਂ ਨੇ ਮੈਨੂੰ ਮਨਪ੍ਰੀਤ ਨੇ ਦੱਸਿਆ, ਜ਼ਮੀਨਾਂ ਵੀ ਸਾਰੀਆਂ, ਭਾਵੇਂ ਇੱਥੋਂ ਜਿੰਨੇ ਲੋਕ ਮਾਈਗ੍ਰੇਟ ਵੀ ਹੋ ਗਏ ਅਮਰੀਕਾ, ਕੈਨੇਡਾ, ਹਨਾ, ਪੁਰਾਣੇ ਬਾਬਿਆਂ ਦੇ ਨਾਂ ਆਪਣੇ ਮੁਖਤਿਆਰ ਸਿੰਘ, ਠੀਕ ਹੈ, ਸਾਧੂ ਸਿੰਘ, ਹਿੰਮਤ ਸਿੰਘ, ਮਤਲਬ ਪੁਰਾਣੇ ਬਜ਼ੁਰਗਾਂ ਦੇ ਨਾਂ ਸਾਰੀਆਂ ਇਹ ਜ਼ਮੀਨਾਂ ਬੋਲੀ ਜਾਂਦੀਆਂ। ਤੇ ਕੁਛ ਕੁ ਬੰਦੇ ਇੱਥੇ ਬੈਠੇ ਆ, ਕੁਛ ਕੁ ਇੱਥੋਂ ਉੱਠ ਕੇ ਮਤਲਬ ਆਪਣੇ ਦੇਸਾਂ ਪ੍ਰਦੇਸਾਂ ਨੂੰ ਹੋਰ ਕਿਤੇ ਲੰਘ ਗਏ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਮਤਲਬ ਫਿਜੀ ਦੇ ਪੰਜਾਬੀਆਂ ਬਾਰੇ ਦਿਖਾਉਣਾ ਸੀਗਾ। ਬਾਈ ਮਨਪ੍ਰੀਤ ਹੋਣਾਂ ਦਾ ਖਾਸ ਧੰਨਵਾਦ। ਤੇ ਇਹਨਾਂ ਨੂੰ ਹੋ ਗਏ ਇੱਥੇ ਤੇਰਾਂ ਕੁ ਸਾਲ, ਇਹਨਾਂ ਦੀ ਨਿਗਾਹ 'ਚ ਇਹ ਪੁਰਾਣੇ ਬੰਦਿਆਂ ਨੂੰ ਕੱਢ ਰਹੇ ਆ, ਕਿਉਂਕਿ ਗੁਰੂ ਘਰ ਜਾਂਦੇ ਆ, ਮਿਲਦੇ ਕਰਦੇ ਆ, ਹਨਾ, ਪਤਾ ਲੱਗ ਜਾਂਦਾ ਵੀ ਇਹ ਵੀ ਬੰਦਾ ਪੰਜਾਬੀ ਇੱਥੇ। ਤੇ ਤਾਂ ਕਰਕੇ ਸਾਨੂੰ ਬਾਅਦ ਚੋਂ ਪਤਾ ਲੱਗਿਆ ਮਤਲਬ ਇੱਥੇ ਆ ਕੇ ਵੀ ਇਹ ਵੀ ਆਪਣੇ ਪੰਜਾਬ ਵਾਲਿਆਂ ਦਾ ਘਰ ਆ ਗਿਆ, ਹਨਾ। ਤੁਸੀਂ ਤੁਸੀਂ ਵੈਸੇ ਤੁਸੀਂ ਜਾਣਦੇ ਸੀ ਕਿ ਇਹਨਾਂ ਦਾ ਘਰ ਇੱਥੇ ਹੈ?
ਇਹਦੇ 'ਚ ਦੇਖੋ, ਇਹ ਨਹੀਂ ਜਾਣਦਾ ਸੀਗਾ, ਬਟ ਇਹ ਸਾਨੂੰ ਮਿਲਦੇ ਹਰੇਕ ਸਾਲ ਸੀ, ਹਰੇਕ ਮਹੀਨੇ 'ਚ ਇੱਕ ਅੱਧੀ ਵਾਰੀ ਮਿਲਦੇ ਸੀਗੇ, ਬੁਲਾਉਂਦੇ ਸੀ ਆਇਓ, ਆਪਾਂ ਵੀ ਕਹਿ ਦਿੰਦੇ ਸੀਗੇ ਵੀ ਆਵਾਂਗੇ।
ਹੂੰ ਹੂੰ ਪਰ
ਅੱਜ ਤੁਹਾਡੇ ਨਾਲ ਸਬੱਬੀ ਮੇਲੇ ਹੋਣੇ ਸੀ ਇਹਨਾਂ ਨਾਲ, ਤੇ ਘਰ ਨਹੀਂ ਜਾਣਦਾ ਸੀ।
ਹਾਂ, ਪਰ ਘਰ ਨਹੀਂ ਜਾਣਦੇ ਵੀ ਕਿੱਥੇ ਰਹਿੰਦੇ ਆ। ਠੀਕ ਹੈ, ਚਲੋ ਅੱਜ ਮੇਲੇ ਗੇਲੇ ਹੋ ਗਏ ਆ।
ਹਾਂਜੀ ਹਾਂਜੀ।
ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਤੇ ਹੁੰਨੇ ਆ ਫਿਰ ਹਾਜ਼ਰ ਆਪਾਂ ਫਿਜੀ ਤੋਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।